ਸੰਧਾਰਾ ਆਇਆ ਸੰਧਾਰਾ ਆਇਆ ਆਪਣੀ ਕੁੜੀ ਦਾ ਲੈ ਕੇ ਆਏ ਮੇਰੇ ਵਾਸਤੇ ਤਾਂ ਕੁਝ ਨਹੀਂ ਲੈ ਕੇ ਆਏ।
ਦੋਸਤੋ ਆਪਣਾ ਹੁਣ ਕੈਮਰਾ ਲੱਗ ਗਿਆ। ਦੇਖੋ ਉਧਰ। ਗਈ ਗਲੀ ਸਾਰੀ ਹੋਰ ਸਿਕਿਉਰ ਆ ਸਾਡੀ।
ਗਾਈਸ ਅੱਜ ਸਾਡੇ ਇੰਨੇ ਪ੍ਰਾਹੁਣੇ ਆਏ ਆ ਇੰਨੇ ਪ੍ਰਾਹੁਣੇ ਆਏ ਹੋਏ ਆ ਨਾ ਤੁਹਾਨੂੰ ਦਿਖਾਉਣੇ ਕਿਉਂ?
ਮਲਾਨੇ ਦਾ ਡਰ ਲੱਗੀ ਜਾਂਦਾ। ਭੰਡ ਨਾਲ।
ਪੰਦਰਾਂ ਜਣ ਵਧਾਈ ਲੈਣ।
ਮੈਨੂੰ ਚੂੜੇ ਦਿਖਾ।
ਚੂੜੀਆਂ ਕਰ।
ਚੂੜੀਆਂ ਕਰ ਐ ਕਰ ਐ ਕਰ
ਅਤੇ ਤੇ ਮੰਮੀ ਤਿਆਰ ਹੋ ਕੇ ਚੱਲੇ ਅੱਜ ਘੁੰਮਣ। ਗਾਇਸ ਇਧਰ ਇਕੱਠ ਚੈੱਕ ਕਰੋ ਓਏ।
ਘੁੰਮਣ ਨਹੀਂ ਚੱਲੇ ਗਏ।
ਇਹਦੇ ਵਿਆਹ ਦੀ ਮਿਲਣ ਨਹੀਂ ਚੱਲਦੀ ਆ।
दो मिनट मंजा वहां पे खड़ा कर दो।
ਮੈਂ ਚੰਦਾ ਛੱਡ ਦੀ
ਗਾਈਜ਼ ਆਪਾਂ ਬਣਾਉਂਦੇ ਸੀਗੇ ਪੈਕਿੰਗ ਕਰਦੇ ਸੀ ਤੇ ਨਾ ਅਸੀਂ ਆ ਜਿਹੜੀਆਂ ਹੁਣ ਬੋਟਲਾਂ ਲੈ ਕੇ ਆਏ ਨਾ ਇਦਾਂ ਇਹਦੇ ਉੱਤੇ ਆ ਟੇਪ ਲੱਗੀ ਹੁੰਦੀ ਹੈ। ਇਹ ਟੇਪ ਲਾ ਕੇ ਆਪਾਂ ਮਨਿੰਦਰ ਦੇ ਕਰਨ ਲੱਗੇ ਆ ਬੈਕਸ ਠੀਕ ਹੈ। ਹਾਏ।
ਲਓ ਉਹਦੀ ਨਹੀਂ ਹੋਈ ਬੈਕ ਬੈਕ ਵੀ ਹੋ ਗਈ ਹੋਇਆ ਹਾਂ
ਆ ਦੇਖੀ।
ਕਿੰਨੇ ਵਾਲ ਲਾਤੇ
ਤੇ
ਉਹਦੀ ਤਾਜੀ ਤਾਜੀ ਦੀ ਹੋਊਗੀ।
ਵਿਚਾਰੇ ਦੇ। ਦਿਖਾਈ ਤੇਰੇ
ਆ ਲਾ
ਖੜ ਦੇ ਇਹਦੇ ਨਾਲ ਦੁੱਖ ਲੱਗਿਆ ਤੇਰੇ?
ਖੜ ਜਾ ਦੁਬਾਰਾ ਲਾਉਣੀ ਆ।
ਚਿਪ ਚਿਪਾ
ਇੱਧਰ ਆ ਸਿੱਧੀ ਸਿੱਧੀ ਲਾ ਸਿੱਧੀ ਇੱਧਰ।
ਚਲ ਆਪਾਂ ਦੁਬਾਰੇ ਲਾ ਕੇ ਦੇਖਦੇ ਹਾਂ।
ਇਹ ਬੜਾ ਦਰਦ ਹੋਇਆ ਨਾ ਮੈਂ ਹੈਲੀਕਾਪਟਰ ਸ਼ੋਟ ਮਾਰਨਾ ਪੈਂਦਾ
ਕਿਹੜਾ ਹੈਲੀਕਾਪਟਰ ਸ਼ਾਟ ਕਿਹੜਾ ਹੁੰਦਾ? ਅੱਛਾ ਉਧਰ ਤੇਲ ਦੀ ਬੋਤਲ ਖੁੱਲੀ ਪਈ ਹੈ।
ਇੱਕ ਹੋਰ ਆ, ਇੱਕ ਹੋਰ ਇੱਕ ਹੋਰ ਇੱਕ ਹੋਰ ਹਾਂ
ਖੜ ਜਾ ਜ਼ੋਰ ਨਾਲ- ਜ਼ੋਰ ਸੇ ਜ਼ੋਰ ਲਗਾ ਕੇ ਹੈ ਈਸ਼ਾ। ਚਲੋ ਇਧਰੋਂ ਪੱਟ ਕੇ ਦੇ ਦੇ ਲੈ ਹੁੰਦੀ ਦਰਦ ਉਧਰ ਇਹਦੇ ਇਹਦੇ ਫੇਸ ਦੇ ਐਕਸਪ੍ਰੈਸ਼ਨ
ਹਾਏ ਹਾਏ ਮਨਿੰਦਰ ਬੜਾ ਦੁੱਖ ਲੱਗੂਗਾ। ਕੁਛ ਨਹੀਂ ਹੋਇਆ ਵਿਚਾਰਾ ਸਹਾਰ ਗਿਆ।
ਸਾਰ ਗਿਆ ਓਏ ਦਵਾਲ ਦੇ ਕਿੰਨੇ ਨਿਕਲੇ।
ਹਾਏ।
ਉਹ ਜਾਵਾਂ ਤਾਂ ਹੈਲੋ ਜਾਵਾਂ ਤਾਂ ਹੁਣ ਮੈਂ।
ਆ ਕੀ ਹੋ ਗਿਆ ਸੀ?
ਜਾ ਦਾ
ਲੈ ਚਲੀ ਜਾ ਆਪਾਂ ਪਿਆਰ ਲੱਗੇ ਮੈਨੂੰ ਨਹੀਂ ਇਹ ਬੰਦੇ ਪਸੰਦ ਯਾਰ ਮੇਰੇ ਕੋਲ ਪੁੱਛੋ
ਯਾਰ ਦੇਖੀ ਹੈਲੋ ਹੈਲੋ ਆ ਦੇਖੀ ਲੱਥੀ ਤੱਕ ਨਹੀਂ ਹੈਗੇ ਬਾਲ ਹਨਾ ਇੰਨੇ
ਉਹ ਉੱਪਰ ਉੱਪਰੋਂ ਜੇ ਉਤਰੇ ਨੇ ਐਕਸਟਰਾ ਜਿਹੜੇ ਸੀਗੇ।
ਹਮ ਜੜਾਂ ਚੋਂ ਤਾਂ ਨਹੀਂ ਨਿਕਲ ਹਾਂਜੀ ਭੈਣ ਜੀ ਤੁਸੀਂ ਕੀ ਹਾਏ ਮੰਮੀ ਹਾਏ ਮੇਰੇ ਨਾਲ ਹਾਏ ਮੰਮੀ ਗੇ ਮੈਂ ਨਹੀਂ ਲਾਉਣੇ
ਹਾਂ। ਇਹ ਆਪਣੇ ਵਰਗਿਆਂ ਦੇ ਲਾਈਏ ਨਾ। ਆਪਣੀ ਵਾਰ ਆਪਣੀ ਵਾਰ ਦੇਖ ਕੇ ਆਪਣੀ ਵਾਰ। ਜਵਾਕਾਂ ਦੇ ਟਰਾਈ ਕਰਦੇ ਫਿਰਦੇ ਹੋ।
ਲਾ ਕੀ ਹੋ ਗਿਆ?
ਓਏ ਉਹ ਮੁਲਾਜ਼ਮਤ ਸੀ ਬਾਹਰ ਯਾਰ।
ਮਲਾਮਤ।
ਤੇ ਜਾ ਦਫਾ ਹੋ
ਮਲਾਮਤ ਮਲਾਮਤ ਆ ਬੰਦ ਕਰ ਦੇ ਓਏ ਓਏ ਬੰਦ ਕਰ ਦੇ ਓਏ।
ਮਿਲਾਵਾਂ ਤਾਂ।
ਆ ਯਾਰ ਕੱਚੀ ਪਰ ਕੱਚੇ ਡਿੱਗਿਆ ਨਹੀਂ।
ਭੈਣੇ ਤੂੰ ਛੱਡ ਦੇ ਨਹੀਂ ਦੇਖਦੀ ਕੀ ਵਿੱਚ?
ਚਲਿਏ ਆਪ ਕੰਮ ਕਰੀਏ।
ਬੀਬੀ।
ਹਾਂ ਬੀਬੀ।
ਆ ਮੈਨੂੰ ਆ ਹਟ ਨਹੀਂ ਅਬਰੀ ਨੂੰ ਹਟ ਜਾ ਯਾਰ ਨਾ।
ਅਬਰੀਤ। ਅਬਰੀਤ ਅਬ ਤਾਂ ਹਟ ਗਿਆ ਯਾਰ।
ਉੱਠ ਇੱਥੇ ਇੱਥੇ ਤੇਰੇ ਤੇ ਤੇਰਾ
ਨਾ ਮੈਂ ਨਹੀਂ ਉੱਠਦੀ।
ਦੀਦੀ।
ਹਾਂ ਦੀਦੀ।
ਤੁਸੀਂ ਦੀਦੀ ਇੱਧਰ ਆਓ ਤੇ ਮੇਰੀ ਵੀਡੀਓ ਬਣਾ ਦੇ।
ਨਹੀਂ ਮੈਂ ਨਹੀਂ ਆਉਂਦੀ ਗੀ। ਮੈਂ ਤਾਂ ਚੱਲੀ ਆ ਬਸ। ਲੂ, ਆ ਕੀ ਬਣਦਾ ਵਾ ਕਿੱਦਾਂ ਕਿੱਦਾਂ ਨਹੀਂ ਪਹਿਲਾਂ ਦੱਸ ਕਿੱਦਾਂ?
ਆਏ ਆਏ ਸਿੱਧੀ ਸਿੱਧੀ। ਸਿੱਧੀ। ਏਦਾਂ
ਇਹ ਤਾਂ ਹੱਲ ਹੁੰਦਾ।
ਓਏ ਓਏ ਤੂੰ
ਓਏ guys welcome back to channel Aman Cheema vlogs ਸੇ ਤੁਹਾਡਾ ਸਵਾਗਤ ਤੁਹਾਡੀ ਪਰ ਤੁਹਾਡੀ ਜ਼ਾਤ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ ਦੁਪਹਿਰ ਹੋ ਗਈ ਆ। ਤੇਲ ਚੜੂਲ ਆਪਣੇ ਇੱਥੇ ਹੀ ਟੱਕਰੇ ਹੋਏ ਨੇ ਤੇ ਮੰਮਾ ਗਾਇਸ ਖਾ ਰਹੇ ਆ ਰੋਟੀ। ਅੱਜ ਹੀ ਬਣਾਈ ਇਸ ਪਨੀਰ। ਦਿਖਾਈ ਪਨੀਰ ਕਿੱਥੇ ਆ?
ਹੈਗਾ ਹੈਗਾ ਕਰ
ਪਨੀਰ ਤਾਂ ਚੁੱਭੀ ਮਾਰ ਕੇ ਲੱਭਣ ਵਾਲਾ।
ਮੈਂ ਖਾ ਲਿਆ ਸਾਰਾ।
ਅੱਛਾ ਖਾ ਲਿਆ। ਆ ਦੇਖੋ ਗਾਇਸ ਅਸੀਂ ਕੰਜੂਸ ਨਹੀਂ ਹੈਗੇ ਅਸੀਂ ਪਨੀਰ ਪਾਉਂਦੇ ਆ।
ਗਾਇਸ ਇਹ 'ਚ ਵੀ ਨੀ ਲੱਭਦਾ ਪਿਆ ਪਨੀਰ ਬੇਇੱਜ਼ਤੀ ਹੋ ਗਈ। ਨਹੀਂ ਗਾਇਸ ਆ ਦੇਖੋ ਪਨੀਰ ਆ ਪਨੀਰ। ਸਾਡੇ ਕੋਲ ਇੰਨੇ ਕੁ ਪੈਸੇ ਹੈਗੇ ਅਸੀਂ ਪਨੀਰ ਖਾ ਸਕਦੇ ਹਾਂ।
ਤੜਕਾ ਲਾਉਂਦਾ ਰਹਿ ਗਿਆ ਕਹਿੰਦੀ ਸਬਜ਼ੀ ਮੈਂ ਬਣਾਈ ਆ।
ਆਹ ਰੀਤ ਗਾਇਸ ਪਾਪਾ ਸਾਡਾ ਪਿਆ ਹੋਇਆ ਦੇਖੋ।
ਹਾਈ ਗਾਇਸ
ਔਰ ਗਾਇਸ ਮੈਂ ਬਣਿਆ ਭੁਜੰਗੀ। ਇਹਨੇ ਬਣਾਇਆ ਗਾਇਸ ਮੈਨੂੰ ਇਹਨੇ। ਤਾਂ ਇੱਥੇ ਗਾਇਸ ਸਾਡੀ ਦੀਦੀ ਬੈਠੀ ਹੋਈ ਹੈ ਇਹ ਰਾਮ ਪਿਆਰੀ।
ਓਏ ਕੀ ਕਹਿੰਦਾ ਰਾਮ ਤੇਰੀ
ਗਾਇਸ
ਇਹ ਵੀਰੇ ਦੀ ਰਾਮ ਪਿਆਰੀ ਆ।
ਹਾਂ ਵੀਰੇ ਦੀ ਰਾਮ ਪਿਆਰੀ।
ਗੋਪੀ ਬਹੂ।
ਗੋਪੀ ਬਹੂ ਗੋਪੀ ਕੀ ਬਹੂ।
ਤੇ ਫੇਰ ਹੈਗੀਆਂ ਫਿਰ ਹੈਗੀਆਂ ਫੇਰ
ਕੋਰੀਅਰ ਕੀ ਬਹੁ ਕੋਰੀਅਰ ਕੀ?
ਆਹ ਦੇਖੋ ਦੇਖ ਲਓ। ਤੁਹਾਡੇ ਮੁੰਡੇ ਕਿੱਥੇ?
ਫਿਰ ਹੈਗੀਆਂ ਫਿਰ ਹੈਗੀਆਂ ਫੇਰ।
ਤੁਹਾਡੇ ਮੁੰਡੇ ਕਿੱਥੇ ਅੱਜ?
ਸੁੱਤਾ ਪਿਆ
ਦੋਨੇ?
ਮਨਿੰਦਰ ਸੋਨੇ ਫੋਨ ਫੜੀ ਕੰਪਲੇਂਟ ਵਾਲਾ।
ਹੂੰ ਕੁਛ ਨਹੀਂ ਹੈਗਾ ਉਹਦੇ ਵਿੱਚ।
ਨਹੀਂ ਮੈਂ ਫੋਨ ਲਾਉਣਾ।
ਯਾਰ ਸਾਰਾ ਸੀਰੀਅਲ ਲੰਘਾਤਾ ਪਤਾ ਨਹੀਂ ਕੀ ਕੀ ਕਹਿ ਗਏ ਉਹ ਸੁਣਨ ਨਹੀਂ ਦਿੰਦਾ ਮੈਨੂੰ।
ਚਲ ਕੋਈ ਗੱਲ ਨੀ, ਕੋਈ ਗੱਲ ਨਹੀਂ।
ਹਾਂ ਦੁਬਾਰਾ ਦੇਖ ਲਾ।
ਤਾਂ ਦੋਸਤੋ ਹੁਣ ਆਪਾਂ ਹੁੰਨੇ ਥੋੜੇ ਜਿਹੇ ਤਿਆਰ। ਆ ਮੈਂ ਜਾਣਾ ਕਿਤੇ? ਫਿਰ ਤਿਆਰ ਤਿਆਰ ਹੋ ਕੇ ਕੀ ਕਰਨਾ ਫਿਰ?
ਕਿੱਥੇ ਜਾਣਾ ਵਾ? ਹੋ ਜਾ।
ਕੀ ਕਰਨਾ ਤਿਆਰ ਹੋ ਕੇ ਫਿਰ?
ਪਤਾ ਨਹੀਂ ਸੀਸੀਟੀਵੀ ਵਾਲਾ ਕਿੱਥੇ ਕੈਮਰਾ
ਆਪਦੇ ਆਪ ਨੂੰ ਵਧੀਆ ਮੇਨਟੇਨ ਰੱਖਣਾ ਤਿਆਰ ਹੋ ਕੇ ਰਹਿਣਾ ਵਧੀਆ ਗੱਲ ਆ।
ਸਹੀ ਗੱਲ ਹੈ ਆ ਦੇਖੋ ਮੇਰਾ ਪੱਟੀ ਯਾਰ ਦੀ ਜੀਨ ਪਾ ਕੇ ਪਿਆ ਰਹਿੰਦਾ ਬੈੱਡ ਤੇ।
ਹਾਂ ਇਸ ਕਾ
ਆ ਪਜਾਮੇ ਟੀ-ਸ਼ਰਟ ਚ ਪਿਆ ਰਹਿੰਦਾ। ਚੱਲ ਉੱਠ ਗਏ ਅਸੀਂ ਧੋਣ ਲੱਗੇ ਮੋਟਰਸਾਈਕਲ।
ਹੈਲੋ।
ਸਾਡੇ ਕੇ ਬਾਈਕਾਂ ਗੰਦੀਆਂ ਹੋ ਗਈਆਂ।
ਹਾਂਜੀ ਵੀਰੇ ਵੀਰੇ ਕੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ
ਚੱਲ ਉੱਠ।
ਆ ਗੋਪੀ ਦਾ ਨੰਬਰ ਦੇ ਦਿੱਤਾ
ਪਸੀਨਾ ਜਿਹਾ ਸੁਕਾ ਲਈਏ
ਤੇ ਚਲੋ ਦੋਸਤੋ ਹੁਣ ਆਪਾਂ ਚੱਲਦੇ ਆਂ ਮੋਟਰਸਾਈਕਲ ਧੋਣੇ ਫਿਰ ਮਿਲਦੇ ਆਂ।
ਆਪਾਂ ਕੈਮਰਾ ਲਵਾਉਣਾ
ਆਪਣੇ ਆਪ ਨਾਲੋਂ ਪਹਿਲਾਂ ਗਾਇਸ ਗੱਡੀਆਂ ਧੋਣੀਆਂ ਜ਼ਿਆਦਾ ਵਧੀਆ ਲੱਗਦੀਆਂ ਸਾਨੂੰ। ਹਨਾ ਵੀ ਮੰਮੀ?
ਹੂੰ
ਮੈਂ ਕਿਹਾ ਆਪਣੇ ਆਪ ਨਾਲੋਂ ਵਧੀਆ ਜ਼ਿਆਦਾ ਸਾਨੂੰ ਗੱਡੀਆਂ ਧੋਣੀਆਂ ਵਧੀਆ ਲੱਗਦੀਆਂ।
ਉਹ ਹੈਲੋ ਮੈਂ ਸਵੇਰ ਦਾ ਨਹਾਤਾ ਹੋਇਆ
ਸ਼ੁਕਰ ਹੈ ਲੱਗਣ ਲੱਗ ਗਏ
ਤੇ ਇੱਕ
ਹੈਂ?
ਮੈਂ ਤਾਂ ਪਹਿਲਾਂ ਦਾ ਨਹਾਤਾ ਹੋਇਆ ਨਾ ਕਿ
ਆਪਣੇ ਬਾਈਕ ਨੇ ਲਵਾਉਣੀ ਹੈ ਵੈਸਟ
ਅੱਛਾ ਠੀਕ ਹੈ ਚੱਲ। ਗਾਇਸ ਇਹ ਮ- ਮੈਂ ਕਿਹੜੇ ਟਾਈਮ ਨਾਲ ਆਵਾਂ? ਉੱਠਦੇ ਸਾਰ ਮੈਨੂੰ ਚੱਕ ਕੇ ਲੈ ਗਿਆ ਤੂੰ ਦੱਸ।
ਇੱਥੇ ਲੈ ਜਾਵਾਂਗਾ ਲੈ ਕੇ
ਮੋਟਰਸਾਈਕਲ ਧੋ ਕੇ ਆਪਾਂ ਗਲੀ 'ਚ ਖੜਾਤੇ ਤੇ ਮੰਮੀ ਤਿਆਰ ਹੋ ਕੇ ਚੱਲੇ ਅੱਜ ਘੁੰਮਣ। ਗਾਇਸ
ਘੁੰਮਣ ਨਹੀਂ ਚੱਲੇ ਗਏ। ਹਥੌੜਾ ਪਾਉਣ ਚੱਲਿਆ ਹਥੌੜਾ
ਹੱਥ ਧੋਲਾ ਕਰਾਉਣ ਚੱਲੇ ਗਾਇਸ ਮੰਮੀ ਹੁਣੀ ਮਾਨਕਾਲ। ਤੇ ਇੱਧਰ ਸਾਡਾ ਡਰਾਈਵਰ ਸਾਹਿਬ ਰੈਡੀ ਨੇ।
ਡਰਾਈਵਰ ਸਾਹਿਬ ਆ ਕਿੱਥੇ ਰੱਖਾ?
ਹਾਂਜੀ ਪਿੱਛੇ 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 ਰੋਡ ਦੇ ਸੁਲਤਾਨੀ ਓਏ।
ਇੱਥੇ ਰੱਖ ਲਾ
ਕਿੱਧਰ ਦੀ ਜਾਈਏ?
ਤੁਸੀਂ ਉਹ ਪੁੱਲ ਚੜ੍ਹ ਜਾਓ।
ਕਿਹੜਾ ਨਵਾਂ? ਹਾਂ ਅੱਛਾ।
ਪੁੱਲ ਚੜ੍ਹ ਕੇ।
ਆ ਹੁਣ ਪੁਲ ਦਿਖਾ ਦਿਓ ਨਵਾਂ।
ਧਾਂਦਲੇ ਨੂੰ ਮੁੜ ਜਾਣਾ ਜਿਹੜਾ ਆਪਾਂ। ਧਾਂਦਲੇ ਰੋਡ ਚੜ੍ਹ ਕੇ।
ਹਾਏ ਮੈਂ ਮਰ ਗਿਆ
ਅਗੇ ਗੇਟ ਆ ਗਿਆ
ਅੱਗੇ ਗੇਟ ਆਣਾ ਮਾਨਕਵਾਲ
ਹਾਏ ਨਾ ਨਾ ਲੱਤ ਫੜ ਕੇ ਉੱਧਰ ਕੀ
ਹਾਂ
ਮਾਨਕਵਾਲ ਸਿੱਧਾ ਹੀ ਸਿੱਧਾ ਜਾਣਾ ਵਾ।
ਹਾਂ
ਜਿੱਧਰ ਨੂੰ ਮੁੜਨਾ ਜੋ ਮੁੜੋਗੇ ਨਾ ਐ ਐ ਮੁੜਨਾ ਵਾ ਕੱਟ।
ਹੈਲੋ ਗੱਡੀ ਦਾ ਕੰਮ ਕਰਾ ਲਿਆ ਸੀ
ਐ ਮੁੜ ਕੇ ਬਾਬਾ ਗੁਰਦੁਆਰੇ ਆ ਬਾਹਰ ਸ਼ਾਮੀਂ ਕਰਦੇ ਸ਼ਾਮ ਤੱਕ 7-8 ਵਜੇ ਤੱਕ 5 6 ਵਜੇ ਤੱਕ ਚਾਨਣ ਚਾਨਣ ਕਰਦੇ।
ਹਾਂ ਗੁਰਦੁਆਰੇ ਦੇ ਕੋਲ ਹੀ ਆ ਕਿੰਨੇ ਵਜੇ ਤੱਕ ਕਰਦੇ ਆ ਚੱਲ ਠੀਕ ਆ ਫਿਰ ਟਾਈਮ ਹੈਗਾ।
ਓਏ ਵਲੌਗ ਅੱਲਾ ਇੱਦੀ ਫੜ ਇੱਦੀ ਵਲੌਗ ਲੈ ਕੇ ਚੱਲ ਰਸਤੇ 'ਚ ਗੱਲਾਂ ਮਾਰਦਾ ਜਾਈਂ ਗਾਇਸ
ਠੀਕ ਆ ਕਾਕੂ ਕੋਲ ਜਾ ਕੇ ਆਓ। ਤੇ ਕੈਮਰੇ ਲਾਉਂਦਾ ਇੱਥੇ ਫਿਰ ਖੜ ਜਾਓ ਅੱਛਾ।
ਕੈਮਰਾ ਲਵਾ ਲਈ ਧਿਆਨ ਨਾਲ। ਗਾਈਜ਼ ਅੱਜ ਆਪਣੇ ਕੈਮਰੇ ਲੱਗਣੇ
ਕੈਮਰਾ ਕੈਮਰਾ ਲਵਾ ਲਈ ਧਿਆਨ ਨਾਲ ਅੱਛਾ।
ਓਕੇ ਕਾਲ ਭਾਈ ਕਾਲ।
ਹਾਂ ਠੀਕ।
ਕਾਲ ਕਾਲ। ਤੇ ਚਲੋ ਗਾਈਜ਼ ਅਸੀਂ ਚੱਲੇ ਆ। ਅੱਜ ਮੈਂ ਚੂੜੀਆਂ ਵੀ ਪਵਾ ਲੀਆਂ ਦੇ ਖੱਤਰ। ਪਾਈਆਂ ਤਾਂ ਹੈਗੀਆਂ ਪਰ ਅੱਜ ਨੇਲ ਪੇਂਟ ਲਾਈ ਨਹੀਂ। ਚਲੋ।
ਕੋਈ ਨਾ ਮਹਿੰਦੀ ਵੀ ਨਹੀਂ ਲਾਈਗੀ ਲਾਵਾਂਗੇ। ਹਜੇ ਰੁਕੇ ਤੇ ਚਲੋ ਠੀਕ ਆ ਆਪਾਂ ਜਾ ਆਈਏ ਆ ਕੇ ਮਿਲਦੇ ਆ ਤੁਹਾਨੂੰ। ਅਸੀਂ ਇੱਕ ਹੋਰ ਸੀਕ੍ਰੇਟ ਜਗ੍ਹਾ ਤੇ ਜਾਣਾ ਪਰ ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਅਸੀਂ ਵਲੌਗ 'ਚ ਵੀ ਨਹੀਂ ਦੱਸਣਾ। ਓਕੇ ਬਾਏ ਸੀ ਯੂ ਇਹਨਾਂ ਨੂੰ ਵੀ ਨਹੀਂ ਪਤਾ ਬਸ ਮੈਨੂੰ ਪਤਾ। ਗਾਈਜ਼ ਅਸੀਂ ਆਏ ਆ ਪਿੰਡਾਂ ਦੇ ਮਾਨਕਵਾਲ।
ਹੁਣ ਦੇਖੋ ਇੱਥੇ ਜਿੱਥੇ ਜਿੱਥੇ ਉਹ ਉਹ ਫੋਟੋ ਉਹ ਫੋਟੋ ਖਿੱਚੋ।
ਇੱਥੇ ਹੱਥ ਵਾਲਾ ਪਾਉਂਦੇ ਆ ਉਹਦੇ ਬਾਬਾ ਜੀ।
ਇਹ ਕਿਸੇ ਨੇ ਆਉਣਾ ਤਾਂ।
ਹਾਂ ਜਿਨ੍ਹਾਂ ਨੇ ਆਉਣਾ ਹੈ ਆ ਦੇਖੋ। ਆ ਫੋੜੇ ਫਿੰਸੀਆਂ ਦਾ ਸਾਰਾ ਹੱਥ ਵਾਲਾ ਪਾਉਂਦੇ ਆ। ਮੇਰੇ ਵੀ ਇਦਾਂ ਮਤਲਬ ਨਾ ਜਿੱਦਾਂ ਗੜ ਟਾਈਪ ਵਾਲ ਤੋੜ ਫਿੰਸੀ ਹੁੰਦੀ ਆ ਨਾ ਇਦਾਂ ਮੇਰੇ ਲੱਤਾਂ ਤੇ ਹੁੰਦੇ ਆ। ਠੀਕ ਹੈ? ਤੇ ਉਹ ਹੁਣ ਮੇਰੇ ਇੱਕ- ਇੱਕ ਅੱਧਾ ਹੀ ਹੋਇਆ ਸੀ ਹੁਣ ਤਾਂ ਇੱਕ ਹੀ ਹੋਇਆ ਕਾਫੀ ਦੇਰ ਬਾਅਦ। ਪਹਿਲਾਂ ਮੈਂ ਇਹਨਾਂ ਨੂੰ ਉਡੀਕਦੀ ਸੀ ਵੀ ਆਉਣਗੇ ਤੇ ਫਿਰ ਜਾਵਾਂਗੇ। ਹੁਣ ਚਲੋ ਮੈਂ ਕਿਹਾ ਆਉਣ ਹੋਇਆ ਵਾ ਇੱਕ- ਜਿੱਦਣ ਇੱਕ ਹੋ ਗਿਆ ਉਦਾਂ ਹੀ ਚਲੇ ਜਾਣਾ। ਇਹਨਾਂ ਦੇ ਆਇਆ ਤੇ ਹੁਣ ਇੱਕ ਹੋਇਆ ਹੁਣ ਮੈਂ ਕਿਹਾ ਚਲੋ ਆਪਾਂ ਜਾ ਕੇ ਆਈਏ ਨਾਲੇ ਸਾਰਿਆਂ ਨੂੰ ਦੱਸਾਂਗੇ ਤੁਹਾਨੂੰ ਵੀ ਦੱਸਾਂਗੇ ਵੀ ਜਿਨ੍ਹਾਂ ਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਆ ਹਾਂ ਇੱਥੇ ਹੁਣੀ ਕਿੰਨੀ ਉਹ ਵੀ ਦੂਰੋਂ ਆਏ ਹੋਏ ਸੀਗੇ ਪੀ ਵੀ 8 ਨੰਬਰ ਗੱਡੀ ਸੀ ਉਹਨਾਂ ਦੀ ਨਾ ਜਲੰਧਰ ਤੋਂ ਆਏ ਸੀ।
ਪ੍ਰੋਬਲਮ ਇੱਥੋਂ ਆਓ ਦੂਰੋਂ ਦੂਰੋਂ ਦੁਨੀਆ ਆਉਂਦੀ ਇੱਥੇ। ਹਾਂ ਇੱਕ ਇੱਕ ਹੱਥ ਵਾਲੇ 'ਚ ਹੀ- ਇੱਕ ਹੱਥ ਵਾਲੇ 'ਚ ਹੀ ਫਰਕ ਪੈ ਜਾਂਦਾ ਇੱਥੇ।
ਹਾਂ ਮੇਰੇ ਹੁਣ ਦਰਦ ਰੁਕ ਗਈ ਮੈਨੂੰ ਕਾਫੀ ਦਰਦ ਹੋ ਰਹੀ ਸੀ ਲੱਤ 'ਚ ਜਿਹੜਾ ਮੈਨੂੰ ਦੋ ਤਿੰਨ ਦਿਨ ਬੁਖਾਰ ਚੜ ਰਿਹਾ ਸੀ ਨਾ ਉਹ ਵੀ ਇਸੇ ਵਜ੍ਹਾ ਕਰਕੇ ਚੜਦਾ ਸੀਗਾ।
ਇੱਕ ਹੱਥ ਵਾਲੇ ਨਾਲ ਹੀ ਫਰਕ ਪੈ ਜਾਂਦਾ ਇੱਥੋਂ।
ਹਾਂ।
ਨਾਲੇ ਕੋਈ ਆਪਣੀ ਸ਼ਰਧਾ ਇੱਥੇ ਕੁਛ ਨਹੀਂ 1 ਰੁਪਿਆ ਨਹੀਂ ਲੈਂਦੇ
ਹਾਂ ਕੁਛ ਨਹੀਂ ਲੈਂਦੇ। ਆਪਣੀ ਸ਼ਰਧਾ ਹੈ ਬਿਸਕੁਟ ਪਤਾਸੇ ਲੱਡੂ ਜੋ ਮਰਜ਼ੀ ਚੜਾ ਦੋ। ਬਾਏ ਬਾਏ ਮਿਲਦੇ ਆ ਹੁਣ ਆਪਾਂ ਚੱਲੇ ਆ ਆਪਣੀ ਸੀਕ੍ਰੇਟ ਜਗ੍ਹਾ ਤੇ ਪਰ ਉਹ ਜਗ੍ਹਾ ਤੁਹਾਨੂੰ ਨਹੀਂ ਦਿਖਾਉਣੀ।
ਉਹ ਤੁਹਾਨੂੰ ਦਿਖਾਣੀ ਹੈ ਉਹ ਦਿਖਾਣੀ ਹੈ ਆਪਾਂ 2 ਮਹੀਨੇ ਬਾਅਦ।
ਆਪਾਂ ਕਿਸੇ ਨੂੰ ਨਹੀਂ ਦਿਖਾਉਣੀ। ਦਿਖਾਵਾਂਗੇ 2 ਮਹੀਨੇ ਬਾਅਦ ਅੱਜ ਤਾਂ ਬਸ ਪਲੈਨਿੰਗ ਆ ਆ ਕੇ ਆਪਾਂ ਆ ਗਏ ਬਾਬਾ ਦੀਪ ਸਿੰਘ ਜੀ ਦੇ। ਠੀਕ ਹੈ ਜੀ ਮੱਥਾ ਆਪਾਂ ਟੇਕ ਲਿਆ ਵੈਸੇ ਭੁੱਲ ਗਏ ਪਹਿਲਾਂ ਵਲੌਗ ਬਣਾਉਣਾ। ਅੰਦਰ ਵੀਡੀਓ ਬਣਾਈ ਸੀ?
ਹਾਂ।
ਓਕੇ ਸ਼ੁਕਰੀਆ ਜੀ। ਤੇ ਆਪਾਂ ਮੱਥਾ ਟੇਕ ਕੇ ਤੁਰ ਪਏ ਆ। ਆਹ ਦੇਖੋ ਕਿੰਨੀ ਤੇਜ਼ ਗੱਡੀ ਆ ਰਹੀ ਹੈ। ਬਹੁਤ ਜ਼ਿਆਦਾ ਗਰਮੀ ਹੈ ਅੱਜ ਕਿੰਨੀ ਗਰਮੀ ਹੈ ਨਾ।
ਬਹੁਤ ਗਰਮੀ ਹੋਈ ਤਾਂ ਬਹੁਤ ਲਾਇਆ ਪਿਆ ਦੇਖੋ
ਮੈਂ ਪਤਾ ਨਹੀਂ ਅੱਜ ਕਾਫੀ ਦਿਨਾਂ ਬਾਅਦ ਬਾਹਰ ਨਿਕਲੀ ਅੱਜ ਬਹੁਤ ਗਰਮੀ ਲੱਗ ਰਹੀ ਹੈ ਮੈਨੂੰ
ਨਹੀਂ ਨਹੀਂ ਅੱਜ ਹੈ ਹੀ ਗਰਮੀ ਜ਼ਿਆਦੀ ਹੈ ਉਹ ਆ
ਵਾਹਿਗੁਰੂ ਜੀ।
ਬਹੁਤ ਜ਼ਿਆਦਾ ਗਰਮੀ ਹੈ।
ਤੇ ਜਿੱਥੇ ਆਪਾਂ ਜਾਣਾ ਸੀ ਉੱਥੇ ਜਾ ਆਏ ਆ ਪਰ ਹਜੇ ਗੱਲ ਨਹੀਂ ਬਣੀ। ਜਿੱਦਣ ਬਣ ਗਈ ਤੁਹਾਨੂੰ ਦੱਸਾਂਗੇ।
ਜ਼ਰੂਰ ਦੱਸਾਂਗੇ ਤੁਹਾਨੂੰ। ਤੇ ਹੁਣ ਘਰੇ ਜਾ ਕੇ ਇਹਦਾ ਕੈਮਰੇ ਕੂਮਰੇ ਲਗਾਉਣੇ ਆ, ਕੈਮਰੇ ਲਵਾ ਲਈਏ ਅੱਜ।
ਹਾਂ ਅੱਜ ਕੈਮਰੇ ਲੱਗਣੇ ਸਾਡੇ।
ਉਸ ਤੋਂ ਮੰਮਾ ਹੁਣੀ ਹੁਣ ਘਰੇ ਆ ਗਏ ਨੇ ਘਰੇ ਆ ਕੇ ਮੰਮਾ ਰੈਸਟ ਉਸ ਤੋਂ ਪਾਪਾ ਹੁਣੀ ਘਰੇ ਆ ਗਏ ਨੇ ਤਾਂ ਗਾਈਸ ਮੰਮਾ ਸਾਡੇ ਬੈਠੇ ਨੇ ਮਾਣਕੇ ਹਿਲਾ ਕੇ ਆ ਗਏ ਨੇ।
ਹਾਂਜੀ ਠੀਕ ਹੈ ਜੀ ਆ ਗਏ ਜੀ ਆ ਗਏ।
ਮਾਨ ਕੇ
ਮਾਣਕਵਾਲ ਗਏ ਸੀ ਗਾਈਸ ਨੂੰ ਦਿਖਾ ਕੇ ਆਂਦਾ ਸੀ ਕਿੱਥੇ ਗਏ ਸੀ।
ਅੱਛਾ ਗਾਈਸ ਵਾਲੀ ਖੱਡ ਕੇ ਡਾਊਟ ਢਿੱਡ ਮੇਰੀ ਮੰਮੀ ਦਾ।
ਰਮਨ ਹੈਲੋ ਦਰਦ ਹੁੰਦੀ ਠੀਕ ਆ ਦਰਦ ਜਿਹੜੀ ਦਰਦ ਹੁੰਦੀ
ਆ ਗਾਈਸ ਪ੍ਰੀਤੀ ਦੀ ਆ ਇਹਨੇ ਚੁੰਨੀ ਨਾਲ ਘਟਕਿਆ ਹੋਇਆ ਢਿੱਡ ਤੇ ਇਹਦੇ ਵੱਡੇ ਹੀ ਆ। ਦੋਨੇ ਮੋਟੀਆਂ ਆਂਟੀਆਂ ਨੇ ਇਹ।
ਜਰਾ ਚੁੱਪ ਇੱਕ ਮਿੰਟ ਕੀ ਕਹਿੰਦੇ ਹੋ?
ਦਰਦ ਹੁੰਦੀ ਜਿਹੜੀ
ਦਰਦ ਹੁਣ ਘੱਟ ਹੈ।
ਕਿਹਦੇ ਦਰਦ ਹੁੰਦੀ ਸੀ ਕਰਤਾ ਨਾਲੇ ਤਿੰਨ ਵਾਰ ਕਹਿੰਦੇ ਹੁੰਦੇ ਉਹ ਹੱਥ ਲਵਾਉਣਾ
ਹਾਂ!
ਨਹੀਂ ਨਹੀਂ
ਗਾਈਸ ਆ ਸਾਡਾ ਗੁਰੀ ਬੈਠਾ ਹੋਇਆ ਵਾ।
ਉਹ ਕਹਿੰਦਾ ਇੱਕ ਵਾਰੀ ਹੋਣਾ ਜੇ 15 ਦਿਨ ਵਿੱਚ ਮਾੜੀ ਮੋਟੀ ਫਿਰ ਦਿੱਕਤ ਆਉਂਦੀ।
ਦੱਸੀ ਟੋਕਨ ਨੰਬਰ ਕਿੰਨਾ?
ਗਾਈਸ ਸਾਡਾ ਗੁਰੀ ਬੈਠਾ ਹੋਇਆ ਵਾ ਤੇ
ਨੰਬਰ।
1800
ਉੱਪਰਲਾ ਸੋਹਣੀ ਏ ਗਾਇਸ ਇੰਨੇ ਸਾਰੇ ਬਿਸਕੁਟ ਇੱਕ ਦੇ ਦੋ। ਭੈਣ ਨੂੰ ਦੀਦੀ ਹੱਥ ਦੇਖੋ ਭਰੇ ਹੋਏ। ਮੰਮਾ ਇੱਧਰ ਹੱਥ ਦੇਖੋ ਇੱਕ ਹੱਥ 'ਚ ਦੋ ਦੋ ਬਿਸਕੁਟ ਆ।
ਫੜ ਲੈ ਯਾਰ ਕਿਉਂ ਖਰਾਬ ਕਰਦੇ ਹੋ ਜਵਾਕ ਨੂੰ ਉਹ ਕਰਿਆ ਵਾ। ਊਈਂ ਭੁੱਖ ਪਾਈ ਜਾਂਦੇ ਜਵਾਕ ਮੂਹਰੇ
ਗਾਇਸ ਆਪਾਂ ਨੂੰ ਬਿਸਕੁਟ ਉੱਪਰ ਰੱਖਤੇ ਤੋਂ ਬਚਾ ਕੇ ਤੇ ਗਾਇਸ ਸਾਰਿਆਂ ਨੂੰ ਥੁੱਕੂ ਲਾ ਲਾ ਕੇ। ਗੰਦੇ ਕਰ ਦਿੰਦੀ ਆ ਗੰਦੇ ਨਹੀਂ ਕਰਦੀ ਗਾਇਸ ਜੂਤੇ ਕਰ ਦਿੰਦੀ ਆ।
ਮੈਨੂੰ ਜਰਾ ਬੇਕਰੀ ਦੇ ਬਿਸਕੁਟ ਤਾਂ ਕਹਿੰਦੇ ਚੱਲ ਚੱਲੀਏ
ਕਿਹੜੇ? ਕਿਹੜੇ ਬਿਸਕੁਟ?
ਉਹ ਆਣਾ ਨਾਨੀ ਹੋਣਾਂ ਦੇ ਨੇ।
ਪਾਪਾ। ਅੰਮਾ।
ਚੱਲੀਏ ਆ ਜਾ
ਅੰਮਾ ਕੋਈ ਆਂਦਾ ਵਿਆ ਹਨਾ? ਅੰਮਾ ਕੋਈ ਆਂਦਾ ਵਿਆ ਪਾਪਾ।
ਮੈਂ ਚਾਬੀ ਲੈ ਬਾਈਕ ਦੀ ਕਿੱਥੇ ਹੈਲੋ ਬਿਸਕੁਟ ਲਵਣ ਨੂੰ ਕਹਿੰਦੇ ਨਹੀਂ
ਦੇਖਿਓ ਮੈਂ ਦੇਖੀ ਰਿਐਕਸ਼ਨ ਦੇ ਰਿਹਾ ਕਿਆ ਦੇਖੋ। ਅਭੀ ਲੱਭ ਗਈ ਫੜਾ ਉਰੇ ਮੈਂ ਜਾਣਾ ਯਾਰ। ਔਰ ਜਾਣਾ ਮੈਂ। ਸਿਰ ਖਾਊ। ਗਏ ਤੇ ਬੜਾ ਸਿਰ ਖਾਂਦਾ ਜੇ ਕਿਸੇ ਨੂੰ ਚਾਹੀਦਾ ਵਾ ਤਾਂ ਲੈ ਜਾਓ ਗਏ ਤਾਂ ਆਪਾਂ ਡੋਨੇਟ ਕਰ ਦਾਂਗੇ।
ਕੀ?
ਅੰਬਰ।
ਹਾਂ
ਮੈਂ ਕਿਹਾ ਲੈ ਜਾਓ ਜੇ ਕਿਸੇ ਨੇ ਲੈ ਕੇ ਜਾਣਾ ਡੋਨੇਟ ਕਰ ਦਾਂਗੇ। ਗਾਇਸ ਪਾਪਾ ਕਹਿੰਦੇ ਟੈਟ ਕੀਤਾ।
ਚਾਰ ਕਰ ਦੇ ਹੋਇਆ ਚੱਲਾ
ਗਾਇਸ ਅੱਜ ਆਪਾਂ ਮੋਟਰਸਾਈਕਲ ਦਾ ਗੋਹਾ ਬਲੈਕ ਕੀਤੀ ਥੋੜੀ ਥੋੜੀ
ਆਹੋ। ਉਹ ਤਾਂ ਨਹੀਂ ਫਰਕ ਪੈਂਦਾ ਬਸ ਪਤਾ ਹੀ ਹੈ
ਉਹ ਉਹ ਸਿਰਫ ਸ਼ੋਅ 'ਚ ਹੈਗਾ ਇੱਕ ਮੈਂ ਕਿਸੇ ਖਾਸ ਬੰਦੇ ਦੀ ਫੋਟੋ ਵੀ ਬਣਵਾ ਕੇ ਲਿਆਇਆ ਪਿੱਛੇ। ਦੇਖੋ ਇੱਧਰ। ਹਨਾ ਜੀ ਪਾਪਾ? ਹਨਾ ਜੀ ਪਾਪਾ?
ਹੂੰ ਬਸ
ਯਾਦਾਂ ਰਹਿ ਜਾਂਦੀਆਂ ਨੇ। ਗਾਇਸ ਯਾਦ ਬਣਵਾ ਲਈ ਆ। ਤਾਂ ਚਲੋ ਗਾਇਸ ਚੱਲਦੇ ਆ।
ਇੱਥੇ ਨੈਟ ਹੈ ਨਹੀਂ ਗਾ
ਗਾਇਸ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਇੱਧਰ ਦੇਖੋ ਇਹਨਾਂ ਨੂੰ ਚੂੜੀਆਂ ਦਾ ਚਾਅ ਚੜ੍ਹਿਆ ਸੀ। ਹਾਂਜੀ ਭੈਣ ਜੀ ਤੁਹਾਡੀਆਂ। ਦਿਖਾਇਆ।
ਦਿਖਾਨੀ ਆ ਦੇਖੋ ਭੈਣ ਜੀ
ਆਹ ਦੇਖ ਲੈ ਲੈ।
ਆਹ ਭੈਣ ਜੀ ਨੇ ਵੀ ਪਾਈਆਂ
ਇੱਧਰ ਜੇ ਮੈਨੂੰ ਚੂੜੀਆਂ ਦਿਖਾਈ।
ਮੈਨੂੰ ਨੇ ਵੀ ਪਾਈਆਂ ਨੇ ਮੈਨੂੰ ਐਸੇ ਕਰ ਦੋ ਐਸੇ ਕਰ ਦੋ ਐਸੇ
ਆਏ ਹਾਏ ਆਦੇ ਮੈਂ ਵੀ ਪਾਈਆਂ ਨੇ ਆਦੇ। ਮੇਰੀਆਂ ਸਾਰਿਆਂ ਤੋਂ ਅਲੱਗ ਨੇ ਸਭ ਤੋਂ ਸੋਹਣੀਆਂ ਨੇ। ਹਨਾ ਗਾਇਸ
ਇਹਨਾਂ ਤਾਂ ਸਾਡੇ ਸੋਹਣੀਆਂ ਨਹੀਂ ਆ ਅਸੀਂ ਅਸੀਂ ਟ੍ਰੈਂਡ ਦੇ ਹਿਸਾਬ
ਨਹੀਂ ਉਹ ਸੋਹਣੀਆਂ।
ਹੂੰ ਚੂੜੀਆਂ ਦਿਖਾ ਉਹ ਵੀ ਦਿਖਾ ਤੂੰ ਵੀ ਦਿਖਾ ਚੂੜੀਆਂ।
ਆ ਦੇਖੋ ਦਿਖਾਓ ਹੁਣ ਆਪਣੀਆਂ ਆਪਣੀਆਂ ਚੂੜੀਆਂ ਦੇਖੋ।
ਚੂੜੀਆਂ ਚੂੜੀਆਂ ਕਰ।
ਮੈਨੂੰ ਚੂੜੀਆਂ ਦਿਖਾ। ਚੂੜੀਆਂ ਕਰ ਐ ਕਰ ਐ ਕਰ
ਅਹ ਤੁਸੀਂ ਬਣਾਓ ਵਲੌਗ ਯਾਰ ਅਸੀਂ ਸਾਰੇ ਦਿਖਾ- ਦੱਸੋ ਦੱਸੋ ਸੋਹਣੀਆਂ ਸਾਰਿਆਂ ਤੋਂ ਸੋਹਣੀਆਂ ਕਿਹਦੀਆਂ ਨੇ ਸਾਰਿਆਂ ਤੋਂ ਸੋਹਣੀਆਂ ਚੂੜੀਆਂ ਦੱਸੋ ਕਿਹਦੀਆਂ ਨੇ
ਸੋ ਹੇ ਗਾਇਸ ਦੇਖੋ ਜੀ ਇਹਨਾਂ ਸਾਰਿਆਂ ਨੂੰ ਚੂੜੀਆਂ ਪਵਾਤੀਆਂ ਜੀ। ਦੇਖੋ ਮੈਂ ਹੱਥ ਲਾਵਾਂ ਮੈਂ ਹੱਥ ਕੇ ਦੇਖੋ। ਸਾਰੇ ਤੋਂ- ਆਏ ਹਾਏ ਮੰਨੂ ਦੇਖ ਤੂੰ ਮੰਨੂ ਆਏ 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 ਆਏ।
ਤੂੰ ਸਾਨੂੰ ਦੇਖ ਤੂੰ ਆਏ
ਮੈਨੂੰ ਦਿਖਾਈ ਉਹ ਤੇਰੀ ਮੈਂ ਕਿਸੇ ਨੂੰ ਘਸੁੰਨ ਮਾਰਨਾ ਬਾਕਸਿੰਗ ਖੇਡਣ ਲੱਗਾ।
ਮੰਨੂ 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 ਐ ਕਰ ਐ ਕਰ ਐ
ਟਾ ਨਾ ਨਾ ਟਿਸ਼ੂ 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 ਆਏ ਛਣਕਾ ਕੇ ਦਿਖਾ ਛਣਕਾ ਕੇ ਗਿੱਧਾ ਪਾ ਕੇ ਦਿਖਾ ਗਿੱਧਾ ਪਾ ਕੇ।
ਇਧਰ ਨੂੰ ਨਾ ਮੈਂ ਕੋਣ ਰਿਹਾ ਇਧਰ ਨੂੰ ਪੂਰੇ ਨਾ ਚਲੋ ਚਲੋ ਗਿੱਧਾ ਪਾਓ ਫਿਰ। ਮੇਰੇ ਤੋਂ ਮੈਂ ਨੌ ਨੌ ਚੂੜੀਆਂ ਹੈ। ਆਏ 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 ਆਏ।
ਕਿਵੇਂ ਲੱਗੀ ਟਿੱਡੀ ਜੀ ਸਾਰਿਆਂ ਤੋਂ ਸੋਹਣੀਆਂ ਚੂੜੀਆਂ ਮੇਰੀਆਂ ਨੇ।
ਹਾਂ ਤੂੰ ਹੈ ਹੀ ਸੋਹਣਾ ਫਿਰ ਯਾਰ।
ਦੀਦੀ ਘਰੇ ਨੇ? ਮੈਂ ਦੀਦੀ ਨੂੰ ਦਿਖਾ ਕੇ ਆਇਆ ਆਪਾਂ ਦੀਦੀ ਚ।
ਸੋ ਠੀਕ ਹੈ ਗਾਇਸ ਹਾਂ ਬੱਬੂ ਕੀ ਕਹਿਣਾ ਚਾਹੂੰ
ਜਾਓ ਜਾਓ ਦਿਖਾਓ ਹਾਂ ਦੇਖੋ ਜੀ ਮੈਂ ਚੂੜੀਆਂ ਪਾ ਲਈਆਂ ਹਾਂਜੀ ਗਾਇਸ ਦੇਖ ਲਓ।
ਹਮ।
ਬਹੁਤ ਸੋਹਣੀਆਂ ਲੱਗਦੀਆਂ ਨੇ
ਅੱਜ ਦੇਖੋ ਅੱਜ ਦੇਖੋ ਲੁੱਕ ਦੇਖੋ।
ਲੁੱਕ ਤਾਂ ਮੇਰੇ ਤੇ ਹੈ
ਇਹ ਇੱਧਰ ਨੂੰ ਨਾ ਫੋਟੋ ਇੱਧਰ ਦਿਖਾ ਇੱਧਰ ਦਿਖਾ। ਆ ਦੇਖੋ ਬੰਦੇ ਦੀ ਲੁੱਕ ਦੇਖੋ ਫਿਰ। ਅਹ ਕਿਉਂ ਫਿਰ?
ਅੱਜ ਮੈਂ ਸ਼ੂਜ਼ ਨਹੀਂ ਪਾਏ ਮੇਰੇ ਅਨੂ ਕੀ ਆ ਗਿਆ ਤੈਨੂੰ ਲੈ ਕੇ ਨਹੀਂ ਗਏ?
ਚਲੋ ਚਲੋ।
ਆ ਜਾ ਤੂੰ ਅੰਦਰ ਆ ਜਾ
ਉਹ ਮੈਂ ਵਿੱਚ ਆਈ ਜਾਣਾ ਕੈਮਰੇ ਦੇ। ਚਲੋ ਕੋਈ ਨਾ।
ਫਿਰ ਕੀ ਆ
ਮਨੂ ਮਨੂ ਚੱਲ ਫਿਰ ਨੱਚ ਕੇ ਦਿਖਾ ਦੇ ਤੂੰ।
ਮੈਨੂੰ ਤੂੰ ਬੋਲੀ ਪਾ ਕੇ ਨੱਚ ਕੇ ਦਿਖਾ ਦੇ। ਬੋਲੀ ਪਾ ਕੇ ਨੱਚ।
ਮਨੂ ਚੂੜੀਆਂ ਦਿਖਾਈ? ਆਏ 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 ਆਏ।
ਕਿਹਨੇ ਪਵਾ ਕੇ ਦਿੱਤੀਆਂ? ਕਿੰਨੇ? ਕਿਹੜੀ ਦੀਦੀ ਨੇ? ਕਿਹੜੀ ਦੀਦੀ ਨੇ? ਹੈਂ? ਕਿਹੜੀ ਦੀਦੀ ਨੇ?
ਜੱਸੂ ਦੀਦੀ ਨੇ।
ਜੱਸੂ ਦੀਦੀ ਨੇ। ਟਿੱਡੀ ਟਿੱਡੀ ਜੀ ਜੱਸੂ ਦੀਦੀ ਨੇ ਪਵਾ ਕੇ ਦਿੱਤੀ ਜੱਸੂ ਦੀਦੀ ਨੇ ਪਵਾ ਕੇ ਦਿੱਤੀ। ਚੱਲ ਭੱਜ ਜਾ, ਭੱਜ
ਹਾਏ, ਠੀਕ ਹੈ ਫਿਰ ਗਾਇਸ ਮਿਲਦੇ ਆ ਜੀ ਥੋੜਾ ਦੇਰ ਓਕੇ ਬਾਏ ਫਿਰ
ਆ ਦੇ ਹੋ
ਦੋਸਤੋ ਆਪਣਾ ਹੁਣ ਕੈਮਰਾ ਲੱਗ ਗਿਆ। ਦੇਖੋ ਉਧਰ ਗਾਇਸ ਗਲੀ ਸਾਰੀ ਹੋ ਸਿਕਿਉਰ ਆ ਸਾਡੀ। ਗਾਇਸ ਗੁਆਂਢੀਆਂ ਦੇ ਜਵਾਕ ਮੋਟਰਸਾਈਕਲ ਤੇ ਝਰੀਟਾਂ ਮਾਰਦੇ ਸੀ ਹੁਣ ਮਾਰ ਕੇ ਦਿਖਾਣ ਸਾਲੇ। ਤਾਂ ਗਾਇਸ ਅੰਦਰ ਚੱਲਦੇ ਹਾਂ ਅੰਦਰ ਆਪਣੇ ਕੁਝ ਮਹਿਮਾਨ ਆਏ ਹੋਏ ਨੇ। ਤਾਂ ਮਹਿਮਾਨ ਹੀ ਮਹਿਮਾਨ ਹੋਏ ਪਏ। ਗਾਇਸ ਪਹਿਲਾਂ ਸਾਡਾ ਆਲਾ ਮਹਿਮਾਨ ਆ। ਮੈਂ ਕੈਮਰਾ ਲਾ ਕੇ ਹੁਣ ਕੋਈ ਜਵਾਕ ਝਰੀਟਾਂ ਨਹੀਂ ਮਾਰ ਸਕਦਾ।
ਸ਼ੁਕਰ ਸਭ ਤੋਂ ਵੱਡੇ ਤਾਂ ਮੇਰੇ ਬੂਟੇ ਨਹੀਂ ਖਰਾਬ ਹੋਣਗੇ।
ਜਿਹਨੇ ਮੋਟਰਸਾਈਕਲ ਤੇ ਝਰੀਟਾਂ ਮੇਰਾ ਮੋਟਰਸਾਈਕਲ ਹੀ ਖਰਾਬ ਹੋ ਗਿਆ ਲੱਖ ਰੁਪਏ ਲਾਇਆ ਮੋਟਰਸਾਈਕਲ ਝਰੀਟਾਂ ਮਾਰ ਮਾਰ ਜਵਾਕ ਖਰਾਬ ਕਰ ਮੈਂ ਮੋਟਰਸਾਈਕਲ ਮੈਂ ਨਾ ਚੱਕ ਚੱਕ ਮਾਰਨੇ ਜਵਾਕ ਜਿਹਨੇ ਝਰੀਟਾਂ ਮਾਰੀਆਂ ਹੁਣ। ਠੀਕ ਆ ਮੰਮੀ?
ਹੁਣ ਤਾਂ ਪਤਾ ਲੱਗ ਜਾਏਗਾ।
ਨਾਨੀ ਸਹੀ ਹੋ ਜਾ ਸਹੀ ਹੋ ਜਾ ਸਹੀ ਹੋ ਜਾ। ਸਹੀ ਹੋ ਕੇ ਵੈਸੇ ਸਹੀ ਹੋ ਗਈ। ਇਹ ਸਾਡੀ ਨਾਨੀ ਆਈ ਇੱਧਰ ਦੇਖੋ ਗਾਇਸ ਤੁਹਾਡੀ ਮਾਸੀ ਮੂੰਹ ਲੁਕਾਉਂਦੀ ਵੀ ਗਾਇਸ ਸਾਡਾ ਮਾਮੂ ਨੇ ਦੋਸਤ ਇੱਧਰ ਬੈਠੇ ਨੇ।
ਮਾਸੀ ਨੇ ਮੂੰਹ ਲੁਕੋ ਲਿਆ
ਹਾਂ ਮਾਸੀ ਨੇ ਮੂੰਹ ਲੁਕੋ ਲਿਆ ਗਾਇਸ ਮਾਸੀ ਕਹਿੰਦੀ ਮੈਂ ਜ਼ਿਆਦਾ ਸੋਹਣੀ ਆ। ਤੇ ਦੋਸਤੋ ਪਾਪਾ ਇੱਧਰ ਦੇਖ ਝੁ ਆ ਟੇਪ।
ਨਾ ਉੱਥੇ ਬਾਹਰ ਦੇਖ ਲਓ ਆਓ ਤਾਂ
ਭਾਈ ਤਾਰ ਫਾਲਤੂ ਕੱਟਣੀ ਹੈ ਕਿ
ਕੱਟ ਹੀ ਦੋ ਆਪਾਂ ਕੀ ਕਰਨੀ ਤਾਰ।
ਪੁੱਛ ਲਓ ਮਾੜੀ
ਕੀ ਵੀ ਤਾਰ ਜਿਹੜੀ ਬਚੀ ਆ ਇੱਥੇ ਤੱਕ ਹੀ ਆਣੀ ਨਾ ਇਹ?
ਹਾਂ ਲੱਗਣੀ ਤਾਂ ਇੱਥੇ ਹੀ ਹੈ ਪੁੱਛ ਲਓ ਵੀ ਕੱਟਣੀ ਹੈ ਕਿ ਰੱਖਣੀ ਹੈ।
ਪਾਪਾ ਜਿਹੜੀ ਤਾਰ ਬਚੀ ਆ ਉਹ ਕੱਟਣੀ ਹੈ ਕਿ ਰੱਖਣੀ ਹੈ? ਸਾਫ ਹੋ ਗਿਆ ਉਹ ਸਾਫ ਗਈ ਗਾਇਸ ਹਾਂ
ਸਾਫ ਕਰ ਲੈ। ਸਾਫ ਕਰਕੇ ਲੱਗਿਆ ਨਾ।
ਗਾਇਸ ਕੈਮਰਾ ਤਾਂ ਆਪਣਾ ਲੱਗ ਗਿਆ ਤੇ ਗਾਇਸ ਹੁਣ ਬਣਦੀ ਵੀ ਇੱਥੇ ਰੋਟੀ। ਗਾਇਸ ਅੰਦਰ
ਕੈਮਰਾ ਨਹੀਂ ਕੈਮਰੇ।
ਕੈਮਰੇ।
ਦੋ ਲੱਗਿਆ ਉਹਦੇ ਚ।
ਗਾਇਸ ਹੁਣ ਆਪਾਂ ਅੰਦਰ ਨਹੀਂ ਵਲੋਗ ਬਣਾ ਸਕਦੇ ਹਜੇ ਕਿਉਂਕਿ ਸਾਡੇ ਰਿਸ਼ਤੇਦਾਰ ਸ਼ਰਮਾਉਂਦੇ ਆ।
ਅੰਮਾ ਇਹਨੇ ਮੇਰੇ
ਕਿਆ ਕਾਹਤੋਂ
ਤਾਂ ਸਾਨੂੰ
ਤਾਂ ਲੱਤ ਮਾਰੀ
ਸ਼ਰਮਾਉਂਦੇ ਆ
ਇਹਦੇ ਲੱਤ ਵੱਜੀ ਆ।
ਇਹਨੇ ਤਾਂ ਲੱਤ ਮਾਰੀ ਮੇਰੇ ਦੰਦੀ ਮਾਰੀ।
ਇਹਦੇ ਲੱਤ ਵੱਜੀ।
ਗਾਇਸ ਅੱਜ ਸਾਡੇ ਇੰਨੇ ਪ੍ਰਾਹੁਣੇ ਆਏ ਆ ਇੰਨੇ ਪ੍ਰਾਹੁਣੇ ਆਏ ਹੋਏ ਆ ਨਾ ਤੁਹਾਨੂੰ ਦਿਖਾਉਣੇ ਮਿਲਾਉਂਦੇ ਆ
ਮਿਲਾਨੇ ਤੁਹਾਨੂੰ ਹਾਲੇ ਸਾਰੇ ਇਕੱਠੇ ਕਰਾਂਗੇ ਇਕੱਠੇ ਕਰਾਂਗੇ ਹਾਲੇ ਰੁਕ ਜਾਓ ਥੋੜੀ ਦੇਰ ਫਿਰ ਇਕੱਠੇ ਕਰਦੇ ਆਂ।
ਮੈਨੂੰ ਡਰ ਲੱਗੀ ਜਾਂਦਾ।
ਡਰ ਲੱਗੀ ਜਾਂਦੀ
ਸਾਨੂੰ ਚੱਕ ਨਾ ਲੈ ਜਾਣਾ।
ਡਰ ਲੱਗੀ ਜਾਂਦਾ।
ਕਿਉਂ?
ਭੰਡ ਨਾਲ।
ਭੰਡ ਨਾ ਜਾਣ ਵਧਾਈ ਲੈਣ।
ਹੋਰ ਕਹਿੰਦੇ ਸੁਲਤਾਨ ਦਾ ਵਿਆਹ ਕਰਤਾ।
ਸੁਲਤਾਨ ਦਾ ਵਿਆਹ ਰੱਖਤਾ?
ਹੋਰ। ਓਏ ਓਏ ਸੁਲਤਾਨ ਦਾ ਪ੍ਰੈਂਕ ਕਰਦੇ। ਨਾਨੀ ਚੱਲੀ ਰਿਸ਼ਤਾ ਲੈ ਕੇ।
ਆ ਤੁਹਾਡਾ ਭਲਾ ਜੀ।
ਠੀਕ ਆ।
ਚੱਲ ਚੱਲ ਵੇ
ਉਹਨਾਂ ਨੇ ਕਹਿਣਾ ਉਹ 10:30 ਹੋ ਗਏ ਰਮਨੇ ਆ।
ਹੈ?
ਚਲੋ ਦੋਸਤੋ ਰੋਟੀ ਖਾਣਾ ਫਿਰ ਮਿਲਦੇ ਆ। ਗਾਇਸ ਹੁਣ ਆਪਣਾ ਸੰਧਾਰਾ ਟਾਈਮ ਹੋ ਗਿਆ।
ਆਪੂ ਉਹ ਦਹੀਂ ਕਿਤੇ।
ਇੰਦਰ ਭਾਈ ਆ ਜਾ ਇੱਥੇ ਇੱਥੇ ਆ ਜਾ।
ਅੱਛਾ ਇਹ ਰੱਖੜੀਆਂ ਹੀ ਆ ਨਾਲ।
ਇੱਥੇ ਬਹਿ ਜਾ।
ਦੋ। ਹਰ ਤੇ ਮੇਰੀ ਕਿਹੜੀ ਆ?
ਮੇਰੀ ਕਿਹੜੀ ਆ? ਇੱਕ ਤੁਹਾਡੀ ਇੱਕ ਮੇਰੀ ਆ।
ਆ ਲਓ ਬਈ।
ਮੈਂ ਇੱਥੇ ਬੈਠਾ
ਨਹੀਂ ਨਹੀਂ ਮਾਸੀ ਨਹੀਂ ਤੁਸੀਂ ਇੰਨੇ ਤੁਸੀਂ ਆ ਗਏ ਬਹੁਤ ਨਹੀਂ ਨਹੀਂ।
ਹੈਲੋ ਅੱਲਾ ਮੈਂ ਤਾਂ ਕੰਗਣ ਪਾਉਣ ਲੱਗ ਗਈ।
ਪਾਪਾ ਦਾ ਫੜਿਆ ਮੈਂ ਲੈਣ ਲੱਗਾ।
ਆ ਵੀ ਮੇਰੇ ਕੰਗਣ ਕਿੰਨਾ
ਚਲੋ ਵੀ ਰੱਖੜੀ ਬੰਨ੍ਹਦੇ ਪਹਿਲਾਂ ਹੁਣ ਤੂੰ।
ਲਓ ਜੀ।
ਸੋ ਹੇ ਗਾਇਸ ਸੰਧਾਰਾ ਆਇਆ ਸੰਧਾਰਾ ਆਇਆ ਆਪਣੀ ਕੁੜੀ ਦਾ ਲੈ ਕੇ ਆਏ ਮੇਰੇ ਵਾਸਤੇ ਤਾਂ ਕੁਝ ਨਹੀਂ ਲੈ ਕੇ ਆਏ। ਹਾਂ।
ਮੈਂ ਕਿੰਨੇ ਇੱਥੇ ਹੀ ਬਹਿ ਜਾ
ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਮੇਰੇ ਵਾਸਤੇ ਕੁਝ ਨਾ ਲਿਆਇਓ 2100 ਰੁਪਇਆ। ਹੈਲੋ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੇਰੇ ਵਾਸਤੇ ਕੁਝ ਨਾ ਲਿਆਇਓ 2100 ਰੁਪਇਆ ਲਿਆਇਓ।
ਇਹ ਮੇਰੇ ਮਾਮੇ ਦਾ ਮੁੰਡਾ ਵਾ। ਉਹ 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 ਇਹਨੇ ਮੂੰਹ ਲੁਕੋ ਲਿਆ ਦੇ ਲੋ ਲੈ। ਇਹ ਦੁਬਈ ਵਾਲੇ ਬੰਦੇ ਨਾ ਉਹ ਕਰਦੇ ਆ ਸ਼ਰਮਾਉਂਦੇ ਆ ਗਾਇਸ
ਸ਼ਰਮ ਆਉਂਦੇ ਆ। ਲਾ ਲੈ ਥੱਲੇ ਮੂੰਹ ਦਿਖਾ ਦੇ ਡਾਕੂ ਜੈਮਲ ਸਿੰਘ।
ਡਬਲ ਸਿੰਘ।
ਕੀ ਕਰੀਏ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਭੈਣੇ ਪਤਾ ਨਹੀਂ ਕਿਉਂ।
ਅਸੀਂ ਤਾਂ ਇੱਥੇ ਸਾਰੇ
ਮੈਨੂੰ ਪਤਾ ਮੈਂ ਬਲੌਗ ਦੇਖਦੀ ਰਹਿੰਦੀ ਆ ਮੈਂ ਉੱਥੇ ਤਾਂ ਦੇਖ
ਸਾਨੂੰ ਤਾਂ ਐਂ ਲੱਗਦਾ ਅਸੀਂ ਦੂਰੇ ਆ।
ਉਹੀ ਤਾਂ। ਉਹੀ ਤਾਂ।
ਸੁੱਤ ਨਹੀਂ ਆਉਂਦੀ ਆਪਦੀ ਵੀਡੀਓ ਆਪ ਨਾ ਦੇਖੀਏ।
ਉਹੀ ਤਾਂ। ਉਹ ਇੱਥੇ ਤਾਂ ਕਮਲ ਕੁੱਟਦੇ ਆ। ਹਾਲੇ ਤੂੰ ਕੱਲ੍ਹ ਵਾਲਾ ਬਲੌਗ ਨਹੀਂ ਦੇਖਿਆ ਹੋਣਾ ਸਾਡਾ।
ਨਹੀਂ ਭਾਜੀ।
ਦੇਖਿਆ ਨਹੀਂ ਦੇਖੀ ਤੂੰ?
ਕਿਉਂ ਟਾਈਮ
ਰੱਖੜੀਆਂ ਬੰਨੀਆਂ ਗਈਆਂ ਅੱਧੀਆਂ ਖਿਲਾਓ ਜੀ।
ਉਹ ਇੱਧਰ ਦਿਖਾਉਣਾ ਮੈਨੂੰ ਤਾਂ ਦਿਖਾਉਂਦੇ ਨੀ, ਤੁਸੀਂ ਸ਼ਾਇਦ ਤੁਹਾਡੀ ਸ਼ਕਲ ਨਹੀਂ ਆਉਂਦੀ ਆ। ਹਾਂ। ਚਲ ਕੋਈ ਨਾ। ਹਾਂ ਚਲੋ। ਖਵਾ ਦੇ ਦੋ ਵਿਚਾਰੇ ਨੂੰ ਕੁਛ ਹੋਣਾ ਬਿਸਕੁਟ ਵਗੈਰਾ।
ਆ ਲਓ ਲਓ।
ਹਾਂ ਸੇਵੀਂ ਖਵਾ ਦੇ ਚਲ ਕੋਈ ਨਾ। ਗਾਇਸ ਸੇਵੀਆਂ ਨਾਲ ਰੱਖੜੀ ਚਲੋ।
ਚੱਲ ਆ ਨਹੀਂ ਡੱਬਾ ਖੋਲ ਲੈ ਸਾਲੇ ਦੇ ਚਾਰ ਨਾਲ।
ਡੱਬਾ ਹੱਥ 'ਚ ਫੜਿਆ ਹੋਇਆ ਵਾ।
ਮੇਰਾ ਸ਼ਗਨ।
ਆ ਤੇਰਾ 100 ਰੁਪਏ ਨਾਲ।
ਮੇਰਾ ਸ਼ਗਨ ਮੇਰਾ ਗਿਫਟ।
ਓਏ ਰੱਖੜੀ ਨਹੀਂ ਆਈ ਠੀਕ ਹੈ ਨਾ? ਚਲੋ ਬਾਹਰ।
ਅੱਛਾ।
ਹੈਲੋ ਰੀਤ।
ਅੱਲਾ ਤਾਂ ਕੋਈ ਨਾ ਮੇਰੇ ਕੋਲ ਨਹੀਂ
ਹੈਲੋ। ਤੂੰ ਮਾਸੀ ਦੀ ਰੱਖੜੀ ਦਾ ਗਿਫਟ ਦੇ ਦੇ।
ਬਸ ਨੇ ਕੱਢ ਦੋ
ਨਹੀਂ ਤੂੰ ਉਹ ਕੱਢ ਕੇ ਲਿਆ ਕਿੱਥੇ ਰੱਖਿਆ?
ਦੁਬਈ ਵਾਲੇ ਬੰਦੇ ਆਪਾਂ ਜ਼ੂਮ ਕਰਕੇ ਦਿਖਾਤੇ ਠੀਕ। ਹੈਲੋ ਹੈਲੋ ਦੁਬਈ ਵਾਲੇ ਬੰਦੇ ਆਪਾਂ ਜ਼ੂਮ ਕਰਕੇ ਦਿਖਾਤੇ।
ਤੈਨੂੰ ਦਿੱਤਾ
ਦੁਬਈ ਵਾਲੇ ਬੰਦੇ ਆਪਾਂ ਜ਼ੂਮ ਕਰਕੇ ਦਿਖਾਤੇ।
ਮੈਨੂੰ ਤਾਂ ਦੇ ਦੇ ਮਾਸੀ ਨੇ।
ਮਾਸੀ ਨੇ ਕੋਈ ਮੈਂ ਤੈਨੂੰ ਦਿੱਤੇ ਆ।
ਕੋਈ ਨਾ ਨਹੀਂ
ਇਹ ਮੇਰੇ ਵੱਲੋਂ ਆ, ਤੈਨੂੰ ਚੱਲ ਰੱਖ ਲੈ।
ਮਾਸੀ ਨੂੰ ਮੰਮੀ ਦਊਗੀ।
ਮਾਸੀ ਨੂੰ। ਤੇ ਮੈਨੂੰ ਕੌਣ ਦਊਗਾ?
ਕਾਲੇ ਦੇ ਹੱਟੀ।
ਹੈਲੋ।
ਮੰਮੀ, ਅੱਜ ਅਸੀਂ ਅੱਜ ਅਸੀਂ ਰਿਟਰਨ ਗਿਫਟ ਤੇਰੇ ਵਾਸਤੇ ਵੀ ਰੱਖਿਆ ਹੈ।
ਹੈ ਭਾਜੀ ਤੁਸੀਂ ਉੱਥੇ ਆ ਜਾਓ ਤੁਹਾਨੂੰ ਉੱਥੇ ਗਿਫਟ ਦਵਾਂਗੇ।
ਹਾਂਜੀ। ਦੁਬਈ?
ਵੜ ਜਾ ਵੜ ਜਾ ਵੜ ਜਾ ਵਿੱਚ ਵੜ ਜਾ
ਦੁਬਈ ਦੇਖਦੇ ਆ।
ਹਾਂ ਦੁਬਈ ਆ ਜਾਓ।
ਆਹ ਵਾਲਾ ਸੂਟ ਮੈਂ ਬਲਜਿੰਦਰ ਨੂੰ
ਮੈਨੂੰ ਦੇ ਦੋ। ਮੈਨੂੰ
ਪਹਿਲਾਂ ਕੱਢ ਲਓ।
ਮੈਂ ਹੁਣ ਦੁ- ਬਣਾ ਰਿਹਾ ਵਾਂ।
ਲੈ ਮੈਂ ਤਾਂ ਗਿਫਟ ਦੇ ਦੂੰ
ਸਭ ਤੋਂ ਦਿਖਾਓ ਇੱਧਰ।
ਲਓ ਜੀ
ਅੱਛਾ ਆ ਦੇਖੋ ਜੀ ਗਾਇਸ
ਆਓ ਕਿੱਥੇ ਆ ਤਾਂ ਭੈਣ ਇਹ ਕੈਸ਼ੀਅਰ ਸਾਡਾ ਉੱਧਰ ਆ ਦੇ ਇੱਕ ਮਿੰਟ ਰੁਕ
ਭੈਣੇ
ਆ ਮੇਰੇ ਹੱਥ 'ਚ ਪਿਆ।
ਇਹਦੇ ਚ ਕੱਢਣਾ ਨਹੀਂ ਸੀਗਾ।
ਪਤਾ ਮੱਥਾ ਟੇਕ ਕੱਢਿਆ
ਸਾਡੇ ਵੀ ਕੱਢਦਾ ਕੋਈ। ਕੁਛ ਨਹੀਂ ਤਾਂ ਅਸੀਂ ਬਾਬੇ ਹੀ ਆ।
ਹਾਂਜੀ ਮੈਂ ਬਾਬਾ ਹੈਗਾ।
ਆ ਲੈ ਪਹਿਲਾਂ
ਮੈਂ ਉਧਰ ਵੀਡੀਓ ਬਣਾ ਲਾ ਆਪਦੀ।
ਇਹ ਚੀਮਾ ਬਾਬਾ ਏ।
ਲਓ ਲਓ ਮਾਸੀ ਜੀ।
ਲਓ ਜੀ ਤੁਸੀਂ ਲਓ। ਲਓ ਮਾਸੀ ਜੀ।
ਲਓ ਮਾਸੀ ਜੀ ਲਓ।
ਮਾਸੀ ਜੀ ਇਹ ਇਹ ਕੁੜੀ ਵੱਲੋਂ ਗਿਫਟ ਹੈ।
ਮਾਸੀ ਜੀ ਲਓ। ਹਾਂ ਇਹ ਚੱਲ।
ਮੰਮੀ ਆ ਦੇਖੀ ਮੰਮੀ ਵਾਸਤੇ ਮੰਮੀ ਦਾ ਸੂਟ ਵੀ ਆ ਗਿਆ। ਮੰਮੀ ਆ ਤੁਹਾਡਾ ਸੂਟ।
ਤੁਸੀਂ ਦੇ ਦਿਓ।
ਮੰਮੀ ਆ ਤੁਹਾਡਾ ਗਿਫਟ
ਵਾਸਤੇ ਲੈ ਕੇ ਰੱਖਿਆ ਹੋਇਆ ਦੇਖੋ ਕਿੰਨਾ ਸੋਹਣਾ।
ਇਹ ਮੈਂ ਕਿਹਾ ਸੀ ਮੰਮੀ ਮੈਨੂੰ 2100 ਰੁਪਏ ਦੋਗੀ ਮੈਂ ਮੰਮੀ ਨੂੰ ਸੂਟ ਦਊਂਗਾ।
ਹੱਥ ਲਾ ਕੇ ਦੇਖੋ ਤੁਸੀਂ ਕੱਪੜਾ ਕਿੰਨਾ ਸੋਹਣਾ ਹੈ।
ਹਾਂ ਮੰਮੀ ਲੈ
ਓਏ ਮੈਨੂੰ ਪਿੱਛੇ ਹੋ।
ਲੈ ਮੰਮੀ ਚੁੰਨੀ ਵੀ ਤੇਰੇ
ਤੇਰਾ ਕੋਈ ਕੰਮ ਨਹੀਂ ਹੈਗਾ
ਮੈਨੂੰ ਮੈਨੂੰ ਫੜ ਪੁੱਤ।
ਲੈਣ ਵਾਲੇ ਮੰਮੀ ਦਾ ਫੇਵਰਟ ਕਲਰ ਆਏ। ਮੰਮੀ ਦਾ ਹਰਾ ਜਿਹਾ
ਪਿਸਤਾ।
ਰੱਖ ਲੋ
ਰੰਗ ਆ, ਮੰਮੀ ਜ਼ਿਆਦਾ ਲੈਂਦੇ ਆ ਹਰਾ।
ਲਿਆ ਹੁਣ ਮੈਂ ਆ ਗਿਆ।
ਮੈਨੂੰ ਦਿਓ ਕੀ ਦੇਣਾ?
ਨਹੀਂ ਆ ਗਿਆ
ਮੈਨੂੰ ਦੋ ਕੀ ਦਿੰਦੇ ਹੋ।
ਹਾਂ।
ਠੀਕ ਹੈ ਜਾ ਜਾ ਇੱਥੇ ਫੜਾ ਕੇ ਤੇ
ਕੁਛ ਵੀ ਦੇ ਦੋ।
ਰੀਤੇ ਮੈਨੂੰ ਪੈ ਪਰਸ ਦੇ ਦੇ ਮਾਮੂ ਨੂੰ ਮਾਮੂ ਨੂੰ ਨਹੀਂ ਕੁਛ ਦੇਣਾਗਾ। ਤੈਨੂੰ ਪੈਸੇ ਦੇਵਾਂ।
ਇਹ ਸਾਲਿਓ ਲੈ ਨਹੀਂ ਜਾਂਦੇ ਹੋ। ਲੈ, ਮੰਮੀ ਮੇਰਾ ਸੂਟ ਨਹੀਂ ਬਣਨਾ।
ਹਾਂ ਲੈ ਨਹੀਂ ਜਾਣ ਦਿਓ ਕਹਿੰਦਾ।
ਨਹੀਂ ਬਣ ਜੂਗਾ।
ਮੇਰਾ ਸੂਟ ਨਹੀਂ
ਨਹੀਂ ਬਣਨਾ mummy. Thank you mummy thank you
mummy ਤੁਹਾਡਾ ਫੇਵਰਟ ਕਲਰ ਆ ਇਹ। ਠੀਕ ਹੈ।
Thank you
ਚੁੰਨੀ ਵੀ ਪੀਕੋ ਕਰਾ ਕੇ ਦਿੱਤੀ ਆ ਦੇਖੋ।
ਤੁਸੀਂ ਕਹਿਣਾ ਕੱਲਾ ਸੂਟ ਨਾ ਦਿਆ ਕਰੋ ਨਾਲ ਲੀੜਾ ਲਾ ਦਿਆ ਕਰੋ।
ਹਾਂ। ਉਹ ਬ- ਨਾਲ ਉਹ ਪਿਆ ਕਿੱਥੇ ਰੱਖਿਆ ਵਾ?
ਲਾਇਆ ਹੋਇਆ ਸੀਗਾ।
ਕਿੱਥੇ ਕੁੜਤਾ ਪਜਾਮਾ ਮੰਮੀ ਲਾਇਆ ਹੋਇਆ ਵਾ ਲਾਇਆ ਹੋਇਆ ਉਹ ਤੇਰੇ ਮੁੰਡੇ ਨੇ ਕੱਢਿਆ ਕਹਿੰਦਾ ਮੇਰਾ ਕੁੜਤਾ ਪਜਾਮਾ ਆ ਗਿਆ ਮੇਰਾ ਕੁੜਤਾ।
ਲੈ ਲਿਆ ਸੀ ਭਾਜੀ ਨੇ ਆਪਦੇ ਲਈ ਕੱਢ ਕੇ ਰੱਖ ਲਿਆ।
ਓਏ ਕੁੜਤੇ ਨੂੰ ਕਿੱਥੇ?
ਇਹਨੇ ਪਤਾ ਨੀ ਕਿੱਥੇ ਰੱਖਤਾ।
ਹਾਲੇ ਤਾਂ ਹਾਲੇ ਤਾਂ ਸੁਹਾਗਣ ਭਾਗਣ।
ਉਹ ਭਾਜੀ ਨੇ ਸਵਾਉਣਾ ਸੀ ਫਿਰ ਭਾਜੀ ਨੂੰ ਕੱਪੜਾ ਥੋੜਾ ਰਹਿ ਗਿਆ।
ਉਹ ਲਾਇਆ ਹੋਇਆ।
ਮੰਮੀ ਲਾਇਆ ਹੋਇਆ ਵਾ।
ਹਾਲ ਹਾਲ ਤਾਂ ਸੁਹਾਗਣ ਭਾਗਣ ਆ ਮੰਮੀ।
ਅਸੀਂ ਲਾ ਕੇ ਰੱਖਿਆ ਉਹਨੇ ਕੱਢਿਆ ਵਾ ਉਹ ਬੰਦੇ ਨੇ।
ਮੰਮਾ
ਕੱਢ ਕੇ ਦਿੰਨੇ ਆ।
ਹੈ ਭਾਜੀ?
ਹਾਲ ਤਾਂ ਸੁਹਾਗਣ ਭਾਗਣ।
ਕੱਪੜਾ ਥੋੜਾ ਸੀਗਾ ਨਾ ਤੁਹਾਡੇ ਲਈ ਤਾਂ ਹੀ।
ਕੀ ਕਰਨਾ? ਆ ਲੈ ਪੁੱਤ।
ਹੂੰ।
ਆ ਲੈ ਫੜ। ਉਹ ਤਾਂ ਉਹੀ ਦੇ ਰਿਹਾ ਸੀ ਖਾਲੀ ਹੱਥੋਂ ਨਹੀਂ ਉਹ
ਉਹ ਭੈਣੇ ਰਹਿਣ ਦੇ।
ਨਹੀਂ।
ਦਰਅਸਲ ਅਸੀਂ ਨਾ ਕੋਈ ਕੱਪੜੇ ਕੁੱਪੜੇ ਲਿਆਏ ਨੀ ਸਾਡੇ ਕੋਲ ਟਾਈਮ ਹੀ ਹੈ ਨਹੀਂ ਸੀ ਉਦੋਂ ਅਸੀਂ ਬਾਜ਼ਾਰ ਬਾਹਰ ਸੀਗੇ।
ਕੋਈ ਗੱਲ ਨਹੀਂ ਫਿਰ ਕੀ ਆ ਭੈਣੇ ਕੱਪੜਿਆਂ
ਨਾ ਹੱਥ
ਨਹੀਂ ਨਹੀਂ ਮੰਮੀ ਕੋਈ ਨਾ ਕੋਈ ਨਾ ਖਾਲੀ ਹੱਥ ਥੋੜੀ ਜਾਣਾ ਹੈ ਠੀਕ ਹੈ।
ਨਾਲ ਥੋੜੀ ਵਰਤਣਾ ਵਾ।
ਤੇ ਮੰਮ- ਨੰਨ- ਨੰਨੇ ਕੁੜਤਾ ਪਜਾਮਾ ਕਿੱਥੇ ਰੱਖਿਆ?
ਮੈਨੂੰ ਕੀ ਉਹ ਵਾਪਸ ਆਣਾ ਵਿੱਚ ਹੀ ਸੁੱਟਤਾ ਇਹਨਾਂ ਨੇ।
ਫਿੱਟੇ ਹਾਲ ਤੇਰਾ। ਮੰਮੀ ਪਾਪੇ ਦਾ ਕੁੜਤਾ ਪਜਾਮਾ ਵਿੱਚ ਰੱਖਿਆ।
ਪਾਪਾ ਨੂੰ ਜਾਂਦੇ ਨੂੰ ਮਾਰਤਾ ਵਾ ਪਾਇਆ ਨਹੀਂ
ਨਹੀਂ ਮੰਮੀ ਇਹਦੇ ਚ ਮੈਂ ਨਾ ਸਗੋਂ ਵਿੱਚ ਕੁੜਤਾ ਪਜਾਮਾ ਪਾ ਕੇ ਰੱਖਿਆ ਸੀ।
ਨਹੀਂ ਨਹੀਂ, ਨਾਨੀ। ਨਾਨੀ ਹਲੇ ਤਾਂ ਬੈੱਡ 'ਚ ਆ।
ਉਹ ਮੈਂ ਉਹਦੇ ਚ ਪਾ ਕੇ ਰੱਖਿਆ ਸੀਗਾ। ਬ- ਉਹਦੇ ਸੂਟ ਨਾਲ ਦੇ ਆ ਸ਼ਰਟ ਲੱਗੀ ਹੋਈ ਆ ਬਲਜਿੰਦਰ ਵਾਲੇ ਦਾ ਵੀ।
ਹਾਂ।
ਆ ਫੜੇ ਦਿੱਤੇ ਹੋਏ।
ਤੇ ਮੈਂ ਇਹਦੇ ਚ ਵੀ ਲਾਇਆ ਸੀਗਾ।
ਇੱਕ
ਹਾਂ।
ਅੱਛਾ।
ਤੇ ਉਹ ਇਹ ਕਹਿੰਦਾ ਹਾਂ ਚਿੱਟਾ ਕੁੜਤਾ ਪਜਾਮਾ ਮਿਲ ਗਿਆ ਚਿੱਟਾ ਕੁੜਤਾ ਪਜਾਮਾ।
ਇੱਕ ਮਿੰਟ ਇੱਕ ਮਿੰਟ
ਇਹ ਚੱਕ
ਲੈਣਾ ਨਹੀਂ
ਆ ਲੋ
ਕੇ ਲੈ ਗਿਆ।
ਲੈਣਾ ਨਹੀਂ
ਲੈ ਉਹਦੇ ਕਰ ਇਹਦੇ ਵਿੱਚ ਹੀ ਪਾ ਦੇ।
ਜਾ ਲਾ ਦੇ ਪਤਾ ਉਹਦੇ ਨਾਲ।
ਮੈਂ ਕਿਹਾ ਪਾਪਾ ਤਾਂ ਚਿੱਟਾ ਕੁੜਤਾ ਪਜਾਮਾ ਹੀ ਸਵਾਉਂਦਾ ਹੁੰਦਾ।
ਜੇ ਸੋਨੀ ਛੂਟ ਦਿੰਦੇ ਤਾਂ ਨਾਲ ਕੁੜਤਾ ਪਜਾਮਾ ਲਾ ਕੇ ਦਿੰਦੀ ਹੁੰਦੀ ਆ।
ਹਾਂ ਇਹ ਲਾ ਕੇ ਰੱਖਿਆ ਹੋਇਆ ਸੀਗਾ।
ਲੈ ਫੜ ਵੇ। ਕਹਿਣਗੇ ਮੰਮੀ ਲੁੱਟ ਕੇ ਲੈ ਗਈ।
ਲੈ ਫੜ ਵੇ। ਨਹੀਂ ਮੰਮੀ ਲੁੱਟਣਾ ਕਾਸ ਨੂੰ ਆ ਇਹ ਤਾਂ ਮੈਨੂੰ
ਨਹੀਂ ਮੰਮੀ ਲੁੱਟ ਕੇ ਲੈ ਗਈ।
ਨਾਨੀ ਅਸੀਂ ਕਿਤੇ ਤੈਨੂੰ ਲੁੱਟਦੀ ਆ
ਤੁਹਾਨੂੰ ਪਤਾ ਇਹ ਸੂਟ ਕਿਹੜਾ ਆਏ ਮੈਂ ਮਰ ਗਈ ਹਾਏ ਮੰਮੀ।
ਹੈਲੋ ਅਸੀਂ ਕਿਤੇ ਤੈਨੂੰ ਲੁੱਟਣੀ ਆ ਨਾਨੀ
ਚੁੰਨੀ ਚ ਹੱਥ ਵੱਜੇ ਮੇਰੇ। ਪਤਾ ਇਹ ਸੂਟ ਕਿਹੜਾ ਵਾ?
ਹਾਂ।
ਜਿਹੜਾ ਮੈਂ ਤੁਹਾਨੂੰ ਉਦਣ ਦੱਸਦੀ ਸੀਗੀ ਮੈਂ ਤੁਹਾਡੇ ਵਾਸਤੇ ਉਹ ਕਰਕੇ ਰੱਖਿਆ ਵਾ।
ਮਦਰ ਡੇ ਦੇ ਬਰਥ ਤੁਹਾਡੇ ਬਰਥਡੇ ਦਾ ਲੈ ਕੇ ਨਹੀਂ ਜਿੱਦਣ ਤੁਸੀਂ ਉਦਣ ਗਏ ਤੁਹਾਨੂੰ ਗਿਫਟ ਮਿਲ ਗਿਆ ਤੁਹਾਡੀ ਐਨੀਵਰਸਰੀ ਦਾ
ਹਾਂ ਸਾਬਣਾ।
ਹਾਂ।
ਸਾਬਣਾ ਦੇ ਕੇ ਆਏ। ਤਿੰਨ ਤਿੰਨ ਸਾਬਣਾ ਮੈਨੂੰ।
ਪਾਪੇ ਨੂੰ ਵੀ ਦੇ ਕੇ ਸੀ ਪਾਊਡਰ
ਅ, ਪਾਪੇ ਨੂੰ ਪਾਊਡਰ ਦੇ ਕੇ ਆਏ ਸੀ। ਚਾਰ ਸੀਗੀਆਂ।
ਤਿੰਨ ਮਾਂ।
ਉਹ ਕੱਢ ਤੁਹਾਨੂੰ ਨੀ ਪਤਾ ਤੁਹਾਡੇ ਤਾਂ ਰੋ- ਖੋਲਣ ਤੋਂ ਪਹਿਲਾਂ ਤਾਂ ਲਟੇਰੇ ਪੈ ਗਏ ਪੰਜ ਸੀਗੀਆਂ।
ਪੰਜ ਸੀਗੀਆਂ ਉਹਦੇ
ਇੱਕ ਮੈਂ ਰੱਖ ਲਈ ਇੱਕ ਪਾਪੇ ਨੇ ਕੱਢ ਲਈ ਇੱਕ ਸੋਨੀ ਨੇ ਕੱਢ ਲਈ।
ਆਪ ਹੀ ਆਏ ਆਪ ਹੀ ਦੇ ਕੇ ਆਪ ਹੀ ਕੱਢ ਲਏ ਸਾਲੇ ਤੇ
ਅਸੀਂ ਸਾਰਿਆਂ ਨੇ ਇੱਕ ਇੱਕ ਟਿੱਕੀ ਪਹਿਲੇ ਕੱਢ ਲਈ ਬਾਕੀ ਅ, ਨਾ ਮੰਮੀ ਦਾ।
ਨਾ ਮੰਮੀ ਦਾ ਵੀ ਮੰਮੀ ਨੇ ਵੀ
ਗਾਇਸ ਮੇਰੀ ਨਾਨੀ ਤੇ ਉਹ ਦੇਖੋ ਸੋਨੇ ਦੀਆਂ ਮੁੰਦਰਾਂ ਪਾਈਆਂ ਨੇ।
ਪਾਪੇ ਨੂੰ ਅਸੀਂ ਪਾਊਡਰ ਦੇ ਕੇ ਆਏ ਸੀਗੇ
ਪਾਪੇ ਨੂੰ ਪਾਊਡਰ ਦਿੱਤਾ
ਕੋਈ ਵੀ ਕੱਢ ਸਕਦਾ ਚੁੱਡੀ ਨਾਲ ਘੋਲੀਆਂ ਹੁਣ।
ਉਹ ਕੁਛ ਕਹੀ ਜਾਂਦਾ ਵਾ ਉਹਦੇ ਮੰਮੀ ਨੇੜੇ ਕਰਕੇ ਕੁਛ ਕਹਿੰਦਾ ਉਹ।
ਵਲੌਗ 'ਚ ਸੁਣ ਲਿਓ ਵਲੌਗ 'ਚ।
ਹਾਂ।
ਲਿਆ ਉਹਨਾਂ ਨੂੰ
ਗਾਇਸ ਹੁਣ ਆਪਾਂ ਚੱਲੇ ਆ ਉਧਰਲੇ ਘਰੇ ਤਾਂ ਚਲੋ ਤੁਹਾਨੂੰ ਪਹੁੰਚ ਕੇ ਮਿਲਦੇ ਆ।
ਉਧਰ ਵੀ ਰਿਸ਼ਤੇਦਾਰ ਆਏ ਹੋਏ।
ਇਕੱਠ ਚੈੱਕ ਕਰੋ ਹੋਏ ਇਹਦੇ ਵਿਆਹ ਦੀ ਮਿਲਣੀ ਚੱਲਦੀ ਆ।
ਦੋ ਮਿੰਟ ਮੰਜਾ ਵਹਾਂ ਪੇ ਖੜਾ ਕਰ ਦੋ।
ਹਾਂ ਕਰਦੇ ਦੱਸੋ ਕਹਾਂ ਕੀ ਹੋਇਆ ਘਰੇ?
ਗਾਇਸ ਬੰਦੇ ਪਈ ਬੰਦੇ।
ਕੁੱਕਰ ਭਰ ਕੇ ਧਰ ਲਓ ਪਿਆ ਤੇ
ਬੰਦੇ ਬੰਦੇ ਨਹੀਂ ਬਈ ਇਹਦੇ ਵਿਆਹ ਦੀ ਮਿਲਣੀ ਚੱਲਦੀ ਅੰਦਰ।
ਓਏ ਤੂੰ ਸੀਕ੍ਰੇਟ ਨਾ ਰੱਖ ਆਹੋ ਭਰਾਵਾ ਨਾਲ ਰਿਸ਼ਤਾ ਲਈ ਫਿਰਦੀ ਤੇਰੇ ਵਾਸਤੇ।
ਓਏ ਓਏ ਓ ਤੇਰੇ ਲਈ ਰਿਸ਼ਤਾ ਲੈ ਕੇ ਆਏ ਤੈਨੂੰ ਪਤਾ ਹਾਂ ਤੇਰੇ ਲਈ ਰਿਸ਼ਤਾ ਲੈ ਕੇ ਆਈ ਹੈ ਨਾਨੀ।
ਆਇਆ ਤੈਨੂੰ ਪੁਛਾਵਾਂ ਆਇਆ ਤੈਨੂੰ ਪੁਛਾਵਾਂ ਮੈਂ ਕਿਹਾ ਚੱਲ।
ਚੱਲ ਸਾਲੇ ਤੁਸੀਂ ਸਲਾਹ ਕਰਕੇ ਆਏ ਪ੍ਰੈਂਕ।
ਗਾਇਸ ਦੇਖਣ ਮਿਲਦੇ ਆ ਗਾਇਸ ਸਵੇਰ ਦੇ 5:16 ਹੋ ਗਿਆ ਤੇ ਨਾਨੀ ਹੁਣੀ ਦੇਖੋ ਗਾਇਸ ਇਸ ਟਾਈਮ ਹੀ ਚੱਲਿਆ। ਹਾਂ ਦੇਖੋ ਗਾਇਸ ਸਾਡਾ ਪਾਈਨਐਪਲ ਉੱਠਿਆ ਫਿਰਦਾ। ਗੁੱਡ ਮਾਰਨਿੰਗ ਪਾਈਨਐਪਲ ਹੈ? ਕੀ?
ਕੁਛ ਨਹੀਂ
ਗਾਇਸ ਹੁਣ ਚੱਲੇ ਨੇ ਨਾਨੀ ਹੁਣੀ। ਸਵੇਰੇ ਸਵੇਰੇ ਮੌਸਮ ਖੜਾ ਲਿਆ ਦੋਸਤੋ ਗਲੀ ਚ ਮਾਹੌਲ ਚੈੱਕ ਕਰੋ ਕਹਿੰਦੇ। ਮੌਸਮ ਬੜਾ ਘੈਂਟ ਹੈ ਗਾਇਸ
ਵਾਹਿਗੁਰੂ ਜੀ
ਗਾਇਸ ਮੈਂ ਚੱਪਲਾਂ ਨਹੀਂ ਪੱਕਾ ਚਲੋ ਆਪਾਂ ਬੱਬਾ ਤੇ ਚੱਲਦੇ ਹਾਂ। ਗਾਇਸ ਨਾਨੀ ਨੂੰ ਮੈਂ ਸਵੇਰ ਦਾ ਤੰਗ ਕਰਦਾ ਪਿਆ ਮਾਸੀ ਬਾਏ ਬਾਏ
ਬੋਲਦਾ ਨਾ ਹਾਂਜੀ
ਮੇਰੀ ਤੇ ਨਾਨੀ ਦੀ ਤਾਂ ਹੈਲੋ ਚੱਲਦੀ ਹੈ। ਨਾਨੀ ਹੈਲੋ ਕਰ ਨਾਨੀ ਹੈਲੋ ਕਰ। ਗਾਇਸ ਮੇਰੀ ਤੇ ਨਾਨੀ ਦੀ ਤਾਂ ਹੈਲੋ ਚੱਲਦੀ ਆ।
ਚਲੋ ਪਹੁੰਚ ਕੇ ਫੋਨ ਕਰ ਦੋ ਠੀਕ ਹੈ।
ਹਾਂਜੀ
ਚੱਕਣਾ ਕੋਈ ਨਹੀਂ ਕਰਦੇ ਫੋਨ ਮੈਂ ਹੀ ਚੱਕੂੰਗਾ। ਇਹਨਾਂ ਨੇ ਤਾਂ ਦੋਨਾਂ ਨੇ ਸੋ ਜਾਣਾ ਜਾ ਕੇ।
ਚਲੋ ਠੀਕ ਹੈ ਬਾਏ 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 ਬੈਗ ਫੜ ਲਓ ਦੋਨਾਂ ਨੇ ਹੱਥ ਛੱਡ ਤਾ ਬਾਏ ਕਰਨ ਲੱਗਿਆ ਮੂੰਹ ਦੇ ਵੱਲ ਝੋਲ ਲੱਗੇ
ਗਾਇਸ ਇਹ ਪਤਾ ਨਹੀਂ ਇਹਨੇ ਲੇਡੀ ਦੇਖੋ ਕਿੰਨੇ ਨੇ ਮੈਂ ਕਹਿੰਦਾ ਐਕਟਿਵ ਆ ਗਾਇਸ
ਤੂੰ ਸੁੱਤਾ ਨਹੀਂ ਨਾ ਰਾਤ ਸੁੱਤਾ ਨਹੀਂ ਨਾ ਰਾਤ
ਨਹੀਂ ਓ ਤੇਰੀ ਬੀਬੀ ਨੇ ਚਾਹ ਪਿਲਾਤੀ ਸਵੇਰੇ ਸਵੇਰੇ।
ਮੈਨੂੰ ਪਤਾ ਜਿਹੜੀ ਤੇਰੀ ਬੂਥੀ ਆ ਨਾ ਇਹ ਇੱਕ ਮਿੰਟ ਵੀ ਜੇ ਅੱਖ ਲਾਇਆ ਨਾ ਇਹਦੇ ਘਸੁੰਨ ਛੱਡਣੇ ਅੱਜ। ਇੱਕ ਮਿੰਟ ਵੀ ਸਾਰੀ ਦਿਹਾੜੀ ਤੂੰ ਸੌਂ ਕੇ ਦਿਖਾ ਦੇ ਹਾਂ।
ਆਹ ਦੇਖੋ ਇੱਥੇ।
ਤੇਰੇ ਛਿੱਤਰ ਪਰੇਡ ਹੋਣੀ
ਮੈਂ ਚਾਹ ਪੀ ਕੇ ਹਟੀ ਆਂ ਤੁਹਾਨੂੰ ਕੀ ਪਤਾ?
ਮੈਨੂੰ ਪਤਾ ਤੂੰ ਇੰਨਾ ਇੰਨਾ ਪੇਟ ਤਾਂ ਤੂੰ ਸੁੱਤਾ ਉੱਠ ਕੇ ਨਾ।
ਨਾਨੀ ਨੇ ਠਾਤਾ ਮੈਨੂੰ। ਚਲੋ ਸੋਈਏ ਪਾਪਾ। ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ ਹੈ ਰਿਸ਼ਤੇਦਾਰ ਆਪਣੇ ਚੱਲ ਗਏ ਨੇ। ਤੇ ਗਾਇਸ ਹੁਣ ਆਪਾਂ ਅਗਲੇ ਵਲੋਗ 'ਚ ਤੁਹਾਨੂੰ ਮਿਲਣਗੇ ਸ਼ਾਇਦ ਆਪਾਂ ਜਾਏ ਗੁਰਦੁਆਰਾ ਸਾਹਿਬ ਅਗਲੇ ਵਲੋਗ ਦੇ ਵਿੱਚ। ਤੇ ਚਲੋ ਮਿਲਦੇ ਆ। ਲਵ you to like comment share ਕਰ ਦਿੱਤੇ ਗੈਸ ਕਰੋ ਅਸੀਂ ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। Bye bye.